ਕਿਹੋ ਜਿਹੇ ਫਰਾਡ ਜਿਹੜੇ ਆ ਬੈਂਕਾਂ ਦੇ ਵਿੱਚ ਹੁੰਦੇ ਨੇ ਜਾਂ ਕਿਹੋ ਜਿਹੇ ਕਿਹੋ ਜਿਹੇ ਮਸਲੇ ਤੁਹਾਡੇ ਕੋਲ ਆਉਂਦੇ ਨੇ?
ਇੱਕ ਫਿਰੋਜ਼ਪੁਰ ਦਾ ਕੇਸ ਆਇਆ ਸੀਗਾ ਸਾਡੇ ਕੋਲੇ, ਇੱਕ ਡਾਕਟਰ ਦੇ ਚੌਵੀ ਲੱਖ ਰੁਪਏ ਗਵਾ ਲਏ ਸੀ ਉਹਨਾਂ ਨੇ ਲੋਟਰੀ ਸਕੈਮ ਦੇ ਵਿੱਚ।
ਹਾਂ,
ਪੰਦਰਾਂ ਦਿਨਾਂ 'ਚ, ਵੀਹ ਦਿਨਾਂ ਦੇ ਵਿੱਚ ਦੁੱਗਣੇ ਪੈਸੇ ਦੇ ਦਾਂਗੇ, ਉਹ ਐਪਸ ਨੇ ਦੁੱਗਣੇ ਕਰਕੇ ਦੇ ਦਾਂਗੇ।
ਦੁੱਗਣੇ ਕਰਕੇ ਐਪਸ ਬਹੁਤ ਸਾਰੀਆਂ ਚੱਲ ਰਹੀਆਂ ਨੇ।
ਹੁਣ ਉਹ ਦੁੱਗਣੇ ਕਰਕੇ ਦਿੰਦੇ ਥੋੜ੍ਹੀ ਨਾ ਨੇ ਜੀ।
ਹਾਂ, ਕਿਸੇ ਵਿਅਕਤੀ ਨੇ ਆਪਣੇ ਨਾਲ ਕਿਸੇ ਵੀ ਤਰ੍ਹਾਂ ਦਾ ਸਾਈਬਰ ਕੋਈ ਕ੍ਰਾਈਮ ਜਿਹੜਾ ਉਹ ਤੋਂ ਬਚਣਾ ਹੈ ਜਾਂ ਬੈਂਕਿੰਗ ਫਰਾਡ ਤੋਂ ਬਚਣਾ, ਕਿਹੜੀ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ?
ਕਸਟਮਰ ਅਵੇਅਰਨੈਸ ਹੈ ਜਿਹੜੀ ਅਸੀਂ ਸਾਰੀ ਗੌਰਮੈਂਟ ਵੀ ਅੱਜ ਕੱਲ੍ਹ ਕਹਿੰਦੀ ਪਈ ਹੈ, ਅਵੇਅਰਨੈਸ, ਸਾਨੂੰ ਆਪਣੇ ਆਪ ਨੂੰ ਅਵੇਅਰ ਰੱਖਣਾ ਜ਼ਰੂਰੀ ਹੋਏਗਾ।
ਚਿੱਪ ਵਾਲੇ ਜਿਹੜੇ ਆ ਗਏ, ਤੁਹਾਡੀ ਜੇਬ ਦੇ ਵਿੱਚ, ਪਾਕਟ ਦੇ ਵਿੱਚ, ਜੇਕਰ ਪਰਸ ਦੇ ਵਿੱਚ ਵੀ ਪਿਆ ਤਾਂ ਕਾਰਡ, ਤਾਂ ਉਹਦੇ ਨੇੜੇ ਕੋਈ ਕੋਈ ਚੀਜ਼ ਕਰੇਗਾ ਤਾਂ ਤੁਹਾਡੇ ਪੈਸੇ ਉੱਡ ਜਾਣੇ ਆ।
ਕਿੰਨੀ ਲਿਮਿਟ ਤੁਸੀਂ ਆਪਣੀ ਸੈੱਟ ਕਰਨਾ ਚਾਹੁੰਦੇ ਹੋ, ਉਨੀ ਤੁਸੀਂ ਲਿਮਿਟ ਸੈੱਟ ਕਰ ਸਕਦੇ ਹੋ। ਤੁਸੀਂ ਉਹਨੂੰ ਔਨ ਆਫ ਬਟਨ ਦਿੱਤੇ ਹੋਏ ਆ ਐਪਲੀਕੇਸ਼ਨ ਦੇ ਵਿੱਚ ਹੀ, ਤੁਸੀਂ ਉਹਨੂੰ ਔਨ ਆਫ ਵੀ ਕਰ ਸਕਦੇ ਹੋ
ਆਨਲਾਈਨ ਟ੍ਰਾਂਜੈਕਸ਼ਨ ਆ ਜਿਹੜੀ ਖਾਸ ਕਰਕੇ ਐਨ ਆਰ ਆਈਜ਼ ਬਹੁਤ ਯੂਜ਼ ਕਰਦੇ ਆ ਜਾਂ ਅੱਜ ਕੱਲ੍ਹ ਆਪਣੇ ਵੀ ਬਹੁਤ ਯੂਜ਼ ਹੁੰਦੀ ਆ, ਉਹ ਕਿੰਨੀ ਕੁ ਸੇਫ ਆ?
ਜੀ।
ਐਨ ਆਰ ਆਈਜ਼ ਨੂੰ ਕਿਹੜੀ ਕਿਹੜੀ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ?
ਇੱਕ ਕਸਟਮਰ ਨੂੰ ਕਸਟਮਰ ਦੀ ਤਰ੍ਹਾਂ ਟਰੀਟ ਕੀਤਾ ਜਾਂਦਾ। ਐਨ ਆਰ ਆਈਜ਼ ਵਾਸਤੇ ਕੋਈ ਸਪੈਸ਼ਲ ਫੈਸਿਲਿਟੀ ਜਾਂ ਕੋਈ ਇੱਦਾਂ ਦੀਆਂ ਚੀਜ਼ਾਂ ਨਹੀਂ ਹੈਗੀਆਂ। ਯੈਸ, ਉਹਨਾਂ ਨੇ toll free numbers N R Is ਵਾਸਤੇ ਵੱਖਰੇ ਦਿੱਤੇ ਹੋਏ ਆ। ਉਹੀ ਬੈਂਕ ਨੂੰ ਆਪਟ ਕਰਨ ਜਿਹੜੀ ਉਸ ਕੰਟਰੀ ਦੇ ਵਿੱਚ ਬ੍ਰਾਂਚ ਹੈਗੀ ਹੈ, ਵਨ।
ਹਾਂ,
ਨੰਬਰ ਟੂ, ਜੇ ਉਸ ਕੰਟਰੀ 'ਚ ਬ੍ਰਾਂਚ ਨਹੀਂ ਹੈਗੀ ਤਾਂ ਉਹਨਾਂ ਨੂੰ ਇੰਟਰਨੈਟ ਬੈਂਕਿੰਗ ਲੈਣੀ ਚਾਹੀਦੀ ਆ।
ਤੁਹਾਡੇ ਕੋਲ ਇੱਕ ਲਿੰਕ ਆਉਂਦਾ, ਕਿਹਾ ਜਾਂਦਾ ਇਹਦੇ ਉੱਤੇ ਕਲਿੱਕ ਕਰੋ, ਕਲਿੱਕ ਕਰਦਾ ਬੰਦਾ, ਉਹਦਾ ਸਾਰਾ ਮੋਬਾਈਲ ਦਾ ਡਾਟਾ ਉਹਨਾਂ ਕੋਲੇ ਚਲਿਆ ਜਾਂਦਾ।
ਗੌਰਮੈਂਟ ਨੇ ਬਹੁਤ ਅਵੇਅਰ ਹੋ ਗਈ, ਜਦੋਂ ਵੀ ਆਪਾਂ ਲਿੰਕ ਕਲਿੱਕ ਕਰਦੇ ਹਾਂ ਉਹਦੇ 'ਚ ਪਹਿਲੇ ਇੱਕ ਲਾਈਨ ਲਿਖੀ ਹੋਈ ਆਉਂਦੀ ਹੈ ਵੀ ਤੁਸੀਂ ਇਹ ਲਿੰਕ ਨੂੰ ਖੋਲ੍ਹਣ ਲੱਗੇ ਹੋ ਪਰ ਇਹ ਡੇਂਜਰਸ ਹੋ ਸਕਦਾ, ਤੁਹਾਡੀਆਂ ਸਾਰੀਆਂ ਡਿਟੇਲਸ ਲੈ ਸਕਦੇ ਆ।
ਜੋ ਸਟਾਫ ਹੁੰਦਾ ਉਹਨਾਂ ਦੇ ਵਿੱਚੋਂ ਵੀ ਕੋਈ ਕਾਲੀ ਭੇਡ ਨਿਕਲ ਜਾਂਦੀ ਹੈ।
ਸਾਰੇ ਪਾਸੇ ਕਾਲੀਆਂ ਭੇਡਾਂ ਹੁੰਦੀਆਂ, ਤੁਹਾਡਾ ਡਾਟਾ ਟਰਾਂਸਫਰ ਹੁੰਦਾ ਜਾਂ ਤੁਹਾਡਾ ਡਾਟਾ ਜਾਂਦਾ।
ਕਹਿੰਦੇ ਤੁਹਾਡੇ ਕੋਲ ਪਿਆ, ਤੁਹਾਡੀਆਂ ਸਾਰੀਆਂ ਗੱਲਾਂ ਨੋਟ ਹੋ ਰਹੀਆਂ ਨੇ, ਸਾਰਾ ਤੁਹਾਨੂੰ ਸੁਣਿਆ ਜਾ ਰਿਹਾ, ਤੁਹਾਡੇ ਕੋਈ ਵੀ ਪ੍ਰਾਈਵੇਸੀ ਨਹੀਂ ਹੈਗੀ, ਸਿਕਿਉਰਿਟੀ ਨਹੀਂ ਇੱਦਾਂ ਦੀ।
ਇਹ ਸੱਚ ਹੈ ਜੀ, ਇਹਦੇ 'ਚ ਕੋਈ ਦੋ ਰਾਏ ਵਾਲੀ ਗੱਲ ਨਹੀਂ ਹੈਗੀ। ਤੁਹਾਡੀ ਟਰੈਕਿੰਗ, ਤੁਸੀਂ ਕੀ ਕਰਦੇ ਪਏ ਹੋ, ਤੁਹਾਡੀਆਂ ਕੀ ਲਾਈਕਸ ਅਤੇ ਡਿਸਲਾਈਕਸ ਨੇ, ਤੁਹਾਨੂੰ ਕਿੱਦਾਂ ਦਾ ਤੁਹਾਡਾ ਬਿਹੇਵੀਅਰ ਹੈ। ਅਸੀਂ ਮੰਨਦੇ ਹਾਂ ਵੀ ਅਲੈਕਸਾ ਸੁੱਤੀ ਪਈ ਹੈ, ਬਟ ਉਹ ਸੁੱਤੀ ਨਹੀਂ ਹੁੰਦੀ, ਉਹਦੇ ਕੰਨ ਹਮੇਸ਼ਾ ਖੜ੍ਹੇ ਹੁੰਦੇ ਆ ਅਤੇ ਤੁਹਾਨੂੰ ਸਾਰੀਆਂ ਚੀਜ਼ਾਂ ਤੁਹਾਡੀਆਂ ਰੀਡ ਕਰਦੀ ਹੈ।
ਹਾਂ ਹੂੰ The Punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਛਲੇੜੀ। ਬੈਂਕਿੰਗ ਫਰਾਡ ਸ਼ਬਦ ਤੁਸੀਂ ਜ਼ਰੂਰ ਸੁਣਿਆ ਹੋਵੇਗਾ। ਤੁਹਾਡੇ ਸਾਡੇ ਹਰ ਵਿਅਕਤੀ ਦੇ ਖਾਤੇ ਦੇ ਵਿੱਚ ਪੈਸੇ ਪਏ ਹੁੰਦੇ ਨੇ, ਪਰ ਕੀ ਉਹ ਬੈਂਕਾਂ ਦੇ ਵਿੱਚ ਪਏ ਵੀ ਸੇਫ ਨੇ ਜਾਂ ਨਹੀਂ? ਕੀ ਤੁਸੀਂ ਆਪਣੇ ਮੋਬਾਈਲ ਤੋਂ ਨੈਟ ਬੈਂਕਿੰਗ ਦੀ ਵਰਤੋਂ ਕਰ ਰਹੇ ਹੋ? ਕੀ ਤੁਹਾਡੇ ਨਾਲ ਕਿਸ ਤਰੀਕੇ ਦੇ ਨਾਲ ਜਿਹੜਾ ਉਹ ਤੁਹਾਡੇ ਬੈਂਕਾਂ ਦੇ ਵਿੱਚ ਪਿਆ ਪੈਸਾ ਇੱਕ ਤੁਹਾਡੀ ਗਲਤੀ ਦੇ ਨਾਲ ਉਹ ਤੁਹਾਡੇ ਬੈਂਕਾਂ ਦੇ ਵਿੱਚੋਂ ਕਢਾਇਆ ਜਾ ਸਕਦਾ ਹੈਕਰਸ ਦੇ ਵੱਲੋਂ, ਜਾਂ ਜਿਹੜੇ ਵਿਅਕਤੀ ਇਹਨਾਂ ਚੀਜ਼ਾਂ ਦੇ ਉੱਤੇ ਨਿਗਾਹ ਰੱਖਦੇ ਨੇ ਕਿ ਤੁਹਾਡੇ ਬੈਂਕ ਦੇ ਵਿੱਚ ਕਿੰਨੇ ਪੈਸੇ ਨੇ, ਤਾਂ ਉਹ ਸਾਰੇ ਮਸਲੇ ਦੇ ਉੱਤੇ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਮੇਰੇ ਨਾਲ ਜੋਗੇਸ਼ਵਰ ਪ੍ਰਤਾਪ ਸਿੰਘ ਜੀ ਮੌਜੂਦ ਨੇ, ਕ੍ਰਾਸ ਜਿਹੜਾ ਕ੍ਰਾਸ ਚੈੱਕ ਕੰਸਲਟੈਂਟ ਇਹਨਾਂ ਦੀ ਕੰਪਨੀ ਹੈ ਤੇ ਬੈਂਕਿੰਗ ਫਰਾਡਸ ਦੇ ਉੱਤੇ ਜੋ ਬੈਂਕਾਂ ਨੂੰ ਰਿਸਕ ਜਦੋਂ ਹੁੰਦਾ ਤਾਂ ਇਹਨਾਂ ਦੇ ਨਾਲ ਬੈਂਕ ਵੱਖ-ਵੱਖ ਜਿਹੜੇ ਬ੍ਰਾਂਚਿਸ ਨੇ ਉਹ ਇਹਨਾਂ ਦੇ ਨਾਲ ਸੰਪਰਕ ਕਰਦੇ ਨੇ ਤੇ ਇਹਨਾਂ ਦੇ ਕੋਲੋਂ ਉਹ ਰਿਸਕ ਜਿਹੜਾ ਉਸ ਨੂੰ ਘੱਟ ਕਰਾਉਣ ਦੀ ਕੋਸ਼ਿਸ਼ ਕਰਦੇ ਨੇ। ਸਾਡੇ ਨਾਲ ਮੌਜੂਦ ਨੇ ਜੋਗੇਸ਼ਵਰ ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਨੂੰ ਸਮਾਂ ਦਿੱਤਾ ਮੁਲਾਕਾਤ ਲਈ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਅਤੇ ਤੁਹਾਡੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ welcome.
ਤਾਂ ਆਪਾਂ ਤੁਹਾਡੇ ਜ਼ਰੀਏ ਜਾਣਨਾ ਚਾਹੁੰਦੇ ਹਾਂ ਕਿ ਬੈਂਕਾਂ ਦੇ ਵਿੱਚ ਜੋ ਫਰਾਡ ਹੁੰਦੇ ਨੇ, ਜੋ ਬੈਂਕਾਂ ਦੇ ਕਿਹਾ ਜਾਂਦਾ ਕਿ ਤੁਹਾਡੇ ਪੈਸੇ ਖਾਤੇ ਦੇ ਵਿੱਚ ਜੇ ਕਿਸੇ ਵਿਅਕਤੀ ਦੇ ਹੈਗੇ ਆ, ਉਹ ਮਿੰਟਾਂ ਦੇ ਵਿੱਚ, ਸਕਿੰਟਾਂ ਦੇ ਵਿੱਚ ਜਿਹੜੇ ਆ ਉਹ ਖਾਤੇ ਦੇ ਵਿੱਚੋਂ ਵੀ ਉੱਡ ਸਕਦੇ ਨੇ, ਇਹ ਆਮ ਹੀ ਚਰਚਾ ਚੱਲਦੀ ਆ।
ਆਮ ਸਰ
ਕਿਹੋ ਜਿਹੇ ਕਿਹੋ ਜਿਹੇ ਫਰਾਡ ਜਿਹੜੇ ਆ ਬੈਂਕਾਂ ਦੇ ਵਿੱਚ ਹੁੰਦੇ ਨੇ ਜਾਂ ਕਿਹੋ ਜਿਹੇ ਕਿਹੋ ਜਿਹੇ ਮਸਲੇ ਤੁਹਾਡੇ ਕੋਲ ਆਉਂਦੇ ਨੇ ਬੈਂਕਾਂ ਦੇ?
ਸਰ ਸਭ ਤੋਂ ਪਹਿਲਾਂ ਮੈਂ ਦੱਸਦਾ ਵੀ ਚੋਰੀ ਦੀ ਅਸੀਂ ਜਦੋਂ ਸ਼ੁਰੂਆਤ ਕਰਦੇ ਹਾਂ ਜਾਂ ਬੈਂਕ ਫਰੋਡਸ ਦੀ ਗੱਲ ਕਰਦੇ ਹਾਂ, ਕਿਸੇ ਵੀ ਤਰੀਕੇ ਦੇ ਫਰੋਡਸ ਦੀ ਗੱਲ ਕਰਦੇ ਹਾਂ, ਉਹਦੇ 'ਚ ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੂੰਗਾ ਕਿ ਪੈਸਾ ਇੱਕ ਫੋਰਮੋਸਟ ਚੀਜ਼ ਆ ਜਿਹੜੀ ਕਿ ਔਪਟ ਹੁੰਦੀ ਹੈ ਅਤੇ ਸਭ ਤੋਂ ਜ਼ਿਆਦਾ ਚੋਰੀ ਹੁੰਦੀ ਹੈ ਅਤੇ ਪੈਸੇ ਵਾਸਤੇ ਸਭ ਤੋਂ ਜ਼ਿਆਦਾ ਜਿਹੜੀ ਅਸੀਂ ਕਹਿ ਸਕਦੇ ਹਾਂ ਸਿਕਿਉਰ ਜਗ੍ਹਾ ਜੋ ਸਾਡੀ ਆਵਾਮ ਨੂੰ ਲੱਗਦੀ ਹੈ, ਉਹ ਲੱਗਦੀ ਹੈ ਬੈਂਕਸ, ਕਿਉਂਕਿ ਉਹ ਬੈਂਕਸ ਦੇ ਉੱਪਰ ਹੀ ਪੈਸਾ ਸਾਰਾ ਰੱਖਿਆ ਹੁੰਦਾ।
ਹੂੰ ਹੂੰ ਬਿਲਕੁਲ ਠੀਕ ਹੈ ਤੁਹਾਡੀ ਗੱਲ।
ਹੁਣ ਇਸ ਤੋਂ ਬਾਅਦ ਬੈਂਕਸ 'ਤੇ ਜਦੋਂ ਅਸੀਂ ਪੈਸੇ ਦੀ ਗੱਲ ਕਰਦੇ ਤਾਂ ਜਿੱਥੇ ਪੈਸਾ ਹੁੰਦਾ ਉੱਥੇ ਹੀ ਚੋਰੀ ਹੁੰਦੀ ਹੈ, ਉੱਥੇ ਹੀ ਚੋਰ ਹੁੰਦੇ ਆ।
ਹਾਂ,
ਉਹਨਾਂ ਦਾ ਟਾਰਗੇਟ ਹੁੰਦਾ ਕਿ ਜਿੱਥੇ ਪੈਸਾ ਉਹਨਾਂ ਨੂੰ ਹੰਡਰਡ ਪਰਸੈਂਟ ਜਿੱਥੇ ਮਿਲ ਸਕਦਾ ਜਾਂ ਉਹਨਾਂ ਨੂੰ ਲੱਗਦਾ ਵੀ ਇੱਥੇ ਹੰਡਰਡ ਪਰਸੈਂਟ ਸਾਡੇ ਅਟੈਂਪਟ ਸਕਸੈਸਫੁਲ ਜਾਊਗਾ, ਤਾਂ ਉਹ ਬੈਂਕਸ ਹੀ ਨੇ। ਤਾਂ ਸਭ ਤੋਂ ਪਹਿਲਾਂ ਬੈਂਕਸ ਨੂੰ ਟਾਰਗੇਟ ਬਣਾਇਆ ਜਾਂਦਾ।
ਬਿਲਕੁਲ। ਹੂੰ
ਅੱਜ ਕੱਲ੍ਹ ਸੋਫਿਸਟੀਕੇਟਡ ਬੈਂਕਿੰਗ ਹੈ, ਇੱਕ ਦੂਸਰੇ ਨਾਲ। ਅੱਗੇ ਟਰੈਡੀਸ਼ਨਲ ਬੈਂਕਿੰਗ ਹੁੰਦੀ ਸੀ, ਅਸੀਂ ਜਾਂਦੇ ਸੀ, ਤੁਸੀਂ ਜਦੋਂ ਜਾ ਕੇ ਖਾਤੇ ਦੇ ਵਿੱਚੋਂ ਪੈਸੇ ਕਢਾਉਣੇ ਹੁੰਦੇ ਸੀ, ਰਜਿਸਟਰ ਦੇ ਉੱਪਰ ਨੋਟ ਕਰਦੇ ਸੀ, ਚੀਜ਼ਾਂ ਨੂੰ ਨੋਟ ਕਰਦੇ ਸੀ। ਪਰ ਅੱਜ ਕੱਲ੍ਹ ਇਸ ਸਾਇੰਟੀਫਿਕ ਯੁੱਗ ਦੇ ਵਿੱਚ ਜੇ ਅਸੀਂ ਡਿਸਕਸ ਕਰਦੇ ਪਏ ਹਾਂ ਤਾਂ ਸਾਇੰਟੀਫਿਕ ਯੁੱਗ ਦੇ ਵਿੱਚ ਅਸੀਂ ਇੱਕ ਦੂਸਰੇ ਦੇ ਨਾਲ ਡਿਸਕਸ਼ਨ ਕਰਦੇ ਹਾਂ ਜਾਂ ਕਿਸੇ ਨਾਲ ਵੀ ਗੱਲ ਕਰਦੇ ਹਾਂ ਤਾਂ ਸਾਨੂੰ ਆਹਮਣੇ ਸਾਹਮਣੇ ਹੋਣ ਦੀ ਲੋੜ ਨਹੀਂ ਪੈਂਦੀ।
ਹੂੰ ਜੀ
ਜਿੱਦਾਂ ਇੰਟਰਨੈਟ ਦੀ ਸੁਵਿਧਾ ਹੈਗੀ ਆ, ਏ ਟੀ ਐਮ ਦੀ ਸੁਵਿਧਾ ਹੈਗੀ ਆ, ਇਹਦੇ ਨਾਲ ਬੜੇ ਸਾਰੇ ਫਾਇਦੇ ਨੇ।
ਹੂੰ
ਜਦੋਂ ਵੀ ਹਿਊਮਨ ਡਿਵੈਲਪਮੈਂਟਸ ਹੁੰਦੀਆਂ ਨੇ ਉਹ ਫਾਇਦੇ ਵਾਸਤੇ ਹੁੰਦੀਆਂ ਨੇ, ਪਰ ਉਹਦੇ ਜਿਹੜੇ ਕੋਂਸੀਕੁਐਂਸਿਸ ਨੇ ਅਸੀਂ ਕਦੇ ਵੀ ਰੈਡੀ ਨਹੀਂ ਰਹਿੰਦੇ ਵੀ ਉਹਦੇ ਆਊਟਕਮ ਕੀ ਨਿਕਲਣੇ ਨੇ, ਉਹਦੇ ਨੁਕਸਾਨ ਕੀ ਹੋਣੇ ਨੇ।
ਹੂੰ
ਬਹੁਤ ਵੱਡੀ ਐਗਜ਼ਾਮਪਲ ਹੈ mobile phone with cameras.
ਜੀ।
Mobile phone with cameras ਕੀ ਨੇ ਕਿ ਮੋਬਾਈਲ ਫੋਨ ਵਿਦ ਕੈਮਰਾਜ਼ ਨੇ, ਜੇ ਤੁਸੀਂ ਸਟੱਡੀ ਵੀ ਦੇਖੋਗੇ, ਕੁਛ ਦੇਖੋਗੇ, ਤਾਂ ਉਹਨਾਂ ਨੇ ਤੁਹਾਡੀਆਂ ਘੜੀਆਂ ਖਤਮ ਕਰ ਦਿੱਤੀਆਂ, ਤੁਹਾਡੀਆਂ ਕੈਮਰਾਜ਼ ਖਤਮ ਕਰ ਦਿੱਤੇ, ਤੁਹਾਡੀਆਂ ਚੀਜ਼ਾਂ ਬਹੁਤ ਸਾਰੀਆਂ ਖਤਮ ਕਰਤੀਆਂ ਜਿਹੜੀਆਂ ਕਿ ਐਲੀਮੀਨੇਟ ਹੀ ਕਰਤੀਆਂ, ਖਤਮ ਹੀ ਹੋ ਗਈਆਂ।
ਹੂੰ
ਉਹ ਕਦੀ ਸੋਚਿਆ ਨਹੀਂ ਸੀਗਾ, ਮੈਨੂੰ ਨਹੀਂ ਲੱਗਦਾ ਕਿ ਜਦੋਂ ਇਹ ਮੋਬਾਈਲ ਵਿਦ ਕੈਮਰਾਜ਼ ਡਿਵੈਲਪ ਹੋਏ ਸੀਗੇ ਅਤੇ ਇਹ ਚੀਜ਼ਾਂ ਦਾ ਓਰੀਜਨ ਵੀ ਕਿਸੇ ਨੇ ਸੋਚਿਆ ਹੋਊਗਾ।
ਬਿਲਕੁਲ।
ਅਸੀਂ ਇਹਨਾਂ ਨੂੰ ਜਿੱਦਾਂ ਮੈਡੀਸਨਸ ਦਾ ਇਫੈਕਟ ਕਹਿੰਦੇ ਹਾਂ, ਸਾਈਡ ਇਫੈਕਟ ਕਹਿੰਦੇ ਹਾਂ, these are the side effects.
ਹੂੰ
ਸੋ ਸਿਮਿਲਰ ਪੈਟਰਨ 'ਚ ਜੇ ਅਸੀਂ ਗੱਲ ਕਰਦੇ ਹਾਂ ਬੈਂਕਿੰਗ ਫਰਾਡਸ ਦੇ ਉੱਪਰ, ਰੂਟੀਨ ਨਾਰਮਲ ਬੈਂਕਿੰਗ ਫਰਾਡਸ ਦੇ ਉੱਪਰ, ਨਾਰਮਲ ਬੈਂਕਿੰਗ ਫਰਾਡਸ ਨਾਲੋਂ ਸੋਫਿਸਟੀਕੇਟਿਡ ਤੇ ਵਾਈਟ ਕਾਲਰ ਕ੍ਰਾਈਮਸ ਨੇ।
ਜੀ। ਹੂੰ
ਔਰ ਇਹਨਾਂ ਚੀਜ਼ਾਂ ਨੂੰ ਜੇ ਅਸੀਂ ਗੱਲ ਕਰਦੇ ਹੈਗੇ ਆ ਸਾਈਬਰ ਫਰਾਡਸ ਦੀ, ਹੁਣ ਅਸੀਂ ਆ ਜਾਂਦੇ ਹਾਂ ਸਾਈਬਰ ਫਰਾਡਸ ਦੇ ਉੱਪਰ।
ਜੀ।
ਜੇ ਸਾਡੀਆਂ ਏਜੰਸੀਜ਼ ਵੀ ਨੇ ਬਹੁਤ ਸਾਰੀ, ਜਿੱਦਾਂ ਪੁਲਿਸ ਹੈਗੀ ਆ, ਬਹੁਤ ਸਾਰੀਆਂ ਐਸਾ ਐਸੀਆਂ ਏਜੰਸੀਜ਼ ਨੇ, ਜੇ ਕਿਸੇ ਦੀ ਪੰਜਾਹ ਲੱਖ ਰੁਪਏ ਦੀ ਗੱਡੀ ਚੋਰੀ ਹੋ ਜਾਂਦੀ ਹੈ ਤੇ ਉਹ ਜੇ ਉਹ ਕੰਪਲੇਂਟ ਕਰਦੇ ਆ ਤਾਂ ਬਹੁਤ ਜ਼ਿਆਦਾ ਐਕਟਿਵਨੈਸ ਦਿਖਾਈ ਜਾਂਦੀ ਹੈ।
ਹਾਂ
ਸਿਮਿਲਰਲੀ ਹੁਣ ਤੁਸੀਂ ਰੋਜ਼ ਪੇਪਰਸ ਵਿੱਚ ਪੜ੍ਹਦੇ ਹੋਵੋਗੇ, ਸੁਣਦੇ ਹੋਵੋਗੇ ਕਿ ਕਿਸੇ ਦਾ ਚਾਰ ਕਰੋੜ ਰੁਪਈਆ ਉਹਨਾਂ ਨੇ ਡਿਜੀਟਲ ਅਰੈਸਟ ਕਰਕੇ ਕਰ ਲਿਆ, ਕਿਸੇ ਦਾ ਸੱਤਰ ਲੱਖ ਰੁਪਏ ਕਰ ਲਿਆ, ਕਿਸੇ ਦਾ ਅੱਸੀ ਲੱਖ ਕਰ ਲਿਆ, ਪਰ
ਹਾਂ ਹਾਂ, ਡਿਜੀਟਲ ਅਰੈਸਟ ਸ਼ਬਦ ਬਹੁਤ ਚੱਲਦਾ ਅੱਜ ਕੱਲ੍ਹ।
ਜੀ ਡਿਜੀਟਲ ਅਰੈਸਟ ਕਰ ਲਿਆ ਜਾਂ ਜੋ ਵੀ ਹੈ, ਜਿੰਨੇ ਵੀ ਉਹਨਾਂ ਦੇ ਲਾਸਿਸ ਤੁਸੀਂ ਦੇਖੋਗੇ ਤਾਂ that is in crores. ਹੁਣ ਅੱਜ ਕੱਲ੍ਹ ਕਰੋੜਾਂ ਦੇ ਵਿੱਚ ਲੋਕਾਂ ਦੇ ਲਾਸਿਸ ਹੁੰਦੇ ਆ, ਪਰ ਉਹਨਾਂ ਨੂੰ ਉਹ ਉਹਨਾਂ ਨੂੰ ਉਸ ਤਰੀਕੇ ਨਾਲ ਆਪਟ ਨਹੀਂ ਕੀਤਾ ਜਾਂਦਾ, ਉਸ ਅਮਾਊਂਟ ਨੂੰ ਉਨੀ ਸੀਰੀਅਸਨੈਸ ਨਾਲ ਨਹੀਂ ਦਿੱਤਾ ਜਾਂਦਾ ਜਿੰਨਾ ਕਿ ਕਿਸੇ ਫਿਜ਼ੀਕਲ ਅਸੈਟ ਦੇ ਉੱਪਰ ਡੈਮੇਜ ਨੂੰ ਜਾਂ ਫਿਜ਼ੀਕਲ ਅਸੈਟ ਦੇ ਕਿਸੇ ਚੀਜ਼ ਲੈ ਕੇ ਕੋਈ ਚੋਰੀ ਕਰਕੇ ਲੈ ਗਿਆ, ਕੋਈ ਕਿਸੇ ਨੇ ਕਿਸੇ ਨਾਲ ਮਤਲਬ ਫਿਜ਼ੀਕਲ ਅਸੈਟ ਦੇ ਉੱਪਰ ਹੁੰਦਾ, ਉਹਨਾਂ ਇਸ ਫਾਈਨੈਂਸ਼ੀਅਲ ਜੇ ਅਸੈਟ ਦਾ ਲਾਸ ਹੈਗਾ ਉਹਨੂੰ ਗੌਰ ਦੇ ਤਰੀਕੇ ਨਾਲ ਨਹੀਂ ਦੇਖਿਆ ਜਾਂਦਾ।
ਹੂੰ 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 ਹਾਂ, ਤਾਂ ਜਿਹੜਾ ਫਿਰ ਇਹ ਡਿਟੈਕਟ ਕਿੱਦਾਂ ਹੁੰਦੇ ਨੇ?
ਜੀ
ਤੁਸੀਂ ਡਿਟੈਕਟ ਕਰਨ ਦੇ ਵਿੱਚ ਮਦਦ ਕਰਦੇ ਹੋ?
ਸਰ, ਡਿਟੈਕਟ ਨਹੀਂ ਸਰ, ਮੈਂ ਤੁਹਾਨੂੰ ਦੱਸਦਾ, ਇਹਦੇ 'ਚ ਜਿਹੜੀ ਡਿਟੈਕਸ਼ਨ ਹੈਗੀ ਨਾ, ਸਭ ਤੋਂ ਪਹਿਲਾਂ ਕਸਟਮਰ ਅਵੇਅਰਨੈਸ ਹੈ, ਜਿਹੜੀ ਅਸੀਂ ਸਾਰੀ ਗੌਰਮੈਂਟ ਵੀ ਅੱਜ ਕੱਲ੍ਹ ਕਹਿੰਦੀ ਪਈ ਹੈ, ਅਵੇਅਰਨੈਸ, ਸਾਨੂੰ ਆਪਣੇ ਆਪ ਨੂੰ ਅਵੇਅਰ ਰੱਖਣਾ ਜ਼ਰੂਰੀ ਹੋਏਗਾ।
ਕਿਹੜੀ ਕਿਹੜੀ ਚੀਜ਼ਾਂ ਤੋਂ? ਜੇ ਕਿਸੇ ਵਿਅਕਤੀ ਨੇ ਆਪਣੇ ਨਾਲ ਕਿਸੇ ਵੀ ਤਰ੍ਹਾਂ ਦਾ ਸਾਈਬਰ ਕੋਈ ਕ੍ਰਾਈਮ ਜਿਹੜਾ ਉਹ ਤੋਂ ਬਚਣਾ ਹੈ ਜਾਂ ਬੈਂਕਿੰਗ ਫਰਾਡ ਤੋਂ ਬਚਣਾ, ਕਿਹੜੀ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ?
ਹਾਂਜੀ, ਸਭ ਤੋਂ ਪਹਿਲਾਂ ਆਪਣੀਆਂ ਜਿਹੜੀਆਂ ਚੀਜ਼ਾਂ ਦਾ ਧਿਆਨ ਰੱਖਣ ਵਾਲੀ ਗੱਲ ਆ, ਜਦੋਂ ਤੁਸੀਂ ਬੜਾ ਵਧੀਆ ਕੁਐਸਚਨ ਕੀਤਾ ਹੈ ਕਿ ਸਭ ਤੋਂ ਪਹਿਲਾਂ ਅਸੀਂ ਧਿਆਨ ਰੱਖਾਂਗੇ ਕਿ ਸਾਨੂੰ ਨੌਲੇਜ ਕਿੰਨੀ ਹੈ, ਆਪਣੇ ਆਪ ਨੂੰ ਰੀਡ ਤੇ ਸਟੱਡੀ ਕਰਨ ਦੀ ਲੋੜ ਹੈ।
ਹੂੰ
ਮੈਂ ਜੋ ਅੰਡਰਸਟੈਂਡ ਕਰਦਾ, ਰੈਦਰ ਦੈਨ ਕਿ ਆਪਾਂ ਦੂਸਰੀ ਚੀਜ਼ਾਂ ਤੋਂ ਬਚਣ ਲਈ। ਅਸੀਂ ਕੋਈ ਵੀ ਸੁਵਿਧਾ ਲੈਂਦੇ ਹਾਂ, ਕੋਈ ਵੀ ਚੀਜ਼ ਦੇ ਅੱਗੇ ਸਟੈਪ ਲੈਂਦੇ ਹਾਂ, ਤਾਂ ਸਾਨੂੰ ਅੰਡਰਸਟੈਂਡ ਕਰਨ ਦੀ ਲੋੜ ਹੁੰਦੀ ਹੈ।
ਹੂੰ
ਫੋਰ ਐਗਜ਼ਾਮਪਲ, ਜੇ ਅਸੀਂ ਸਕੂਟਰ ਤੋਂ ਕਾਰ ਬਾਏ ਕੀਤੀ ਆ, ਸਾਨੂੰ ਉਹ ਕਾਰ ਚਲਾਉਣੀ ਵੀ ਆਉਂਦੀ ਹੈ ਕਿ ਨਹੀਂ ਆਉਂਦੀ ਹੈਗੀ।
ਹੂੰ ਹਾਂ
ਅਸੀਂ ਵਧੀਆ ਤੋਂ ਵਧੀਆ ਫੈਸਿਲਿਟੀ ਲੈਣ ਦੀ ਕੋਸ਼ਿਸ਼ ਤਾਂ ਕਰਦੇ ਹਾਂ, ਪਰ ਸਾਨੂੰ ਉਹ ਚੀਜ਼ਾਂ ਦੀ ਆਪਸ਼ਨ ਨਹੀਂ ਆਉਂਦੀ ਹੁੰਦੀ। ਮੈਂ ਬੜੀ ਸਿੰਪਲ ਰਿਕੁਐਸਟ ਆ, ਅਸੀਂ ਫਾਸਟ ਵਰਲਡ 'ਚ ਰਹਿੰਦੇ ਪਏ ਹਾਂ, ਈ ਕਮਰਸ ਫਾਸਟ ਕਮਰਸ ਹੋ ਗਿਆ, ਦਸ ਦਸ ਮਿੰਟਾਂ 'ਚ ਚੀਜ਼ਾਂ ਦੀ ਡਿਲੀਵਰੀ ਹੁੰਦੀ ਪਈ ਆ, ਸਾਨੂੰ ਇਹ ਬੜੀਆਂ ਚ ਚੀਜ਼ਾਂ ਚੰਗੀਆਂ ਲੱਗਦੀਆਂ, ਅਸੀਂ ਉਹਨਾਂ 'ਚ ਪ੍ਰਭਾਵਿਤ ਹੋ ਕੇ ਆਪਣੇ ਆਪ ਨੂੰ ਆਪਟ ਕਰ ਲੈਂਦੇ ਹਾਂ, ਪਰ ਇਹਨਾਂ ਦੇ ਇਫੈਕਟਸ ਅਤੇ ਸਾਈਡ ਇਫੈਕਟਸ ਵਾਸਤੇ ਸਾਨੂੰ ਆਪਣੇ ਆਪ ਨੂੰ ਪਹਿਲੇ ਪ੍ਰਿਪੇਅਰ ਕਰਨਾ ਚਾਹੀਦਾ।
ਜੀ। ਹਾਂ
ਮੇਰੀ ਅੰਡਰਸਟੈਂਡਿੰਗ ਇਹ ਕਹਿੰਦੀ ਹੈ, ਸਪੋਜ਼ ਤੁਸੀਂ ਕੋਈ ਵੀ ਸੇਵਿੰਗ ਅਕਾਊਂਟ ਜਾਂ ਕਰੰਟ ਅਕਾਊਂਟ ਖੁਲਵਾਉਂਦੇ ਹੋ, ਕੋਈ ਵੀ ਅਕਾਊਂਟ ਖੁਲ੍ਹਾਉਂਦੇ ਹੋ, ਤੁਹਾਨੂੰ ਬੈਂਕ ਵੱਲੋਂ ਨਾਲ ਦੀ ਨਾਲ ਹੀ ਇੱਕ ਚੈੱਕ ਬੁੱਕ ਦੇ ਦਿੱਤੀ ਜਾਂਦੀ ਹੈ, ਤੁਹਾਨੂੰ ਏ ਟੀ ਐਮ ਕਾਰਡ ਦੇ ਦਿੱਤਾ ਜਾਂਦਾ ਹੈ, ਪਾਸਵਰਡਸ ਉਹਦੇ ਦੇ ਦਿੱਤੇ ਜਾਂਦੇ ਆ, ਜਿਨ੍ਹਾਂ ਦੇ ਉੱਪਰ ਅਸੀਂ ਗੌਰ ਨਹੀਂ ਕਰਦੇ ਕਿ ਅਸੀਂ ਇਹ ਕਦੀ ਵਰਤਣਾ ਹੀ ਨਹੀਂ ਹੈਗਾ ਔਰ ਇਹਨੂੰ ਯੂਜ਼ੇਜ 'ਚ ਹੀ ਨਹੀਂ ਲੈ ਕੇ ਆਉਣਾ, ਤਾਂ ਸਾਨੂੰ ਇਹ ਕੀ ਕੰਮ ਕਰਨਗੇ।
ਹੂੰ ਜੀ। ਹਾਂ ਹੂੰ ਜੀ। ਹੂੰ
ਤਾਂ ਮੇਰੀ ਸਮੇਸ਼ਨ ਇਹੀ ਆ ਵੀ ਜੇ ਅਸੀਂ ਸਿੰਪਲੀਫਿਕੇਸ਼ਨ ਵੱਲ ਜਾਂਦੇ ਹਾਂ, ਅਸੀਂ ਬੈਂਕ ਨੂੰ ਬੜੇ ਕਲੀਅਰਲੀ ਕਹਿ ਸਕਦੇ ਹਾਂ ਵੀ ਸਾਨੂੰ ਏ ਟੀ ਐਮ ਕਾਰਡ ਅਸੀਂ ਲਾਈਫ 'ਚ ਨਹੀਂ ਯੂਜ਼ ਕਰਨਾ, ਸਾਨੂੰ ਸਾਡੇ ਅਕਾਊਂਟ ਦੇ ਨਾਲ ਏ ਟੀ ਐਮ ਕਾਰਡ ਚਾਹੀਦਾ ਹੀ ਨਹੀਂ ਹੈਗਾ।
ਹੁਣ ਏ ਟੀ ਐਮ ਕਾਰਡ ਜਿਹੜੇ ਤੁਸੀਂ ਜ਼ਿਕਰ ਕਰ ਰਹੇ ਹੋ, ਏ ਟੀ ਐਮ ਕਾਰਡ ਮਤਲਬ ਤੁਹਾਡੇ ਲਈ ਰਿਸਕੀ ਆ, ਤੁਸੀਂ ਕਹਿ ਰਹੇ ਹੋ ਇਹ।
ਨਹੀਂ, ਮੈਂ ਇਹ ਨਹੀਂ ਕਹਿ ਰਿਹਾ ਸਰ, ਨਹੀਂ, ਮੇਰੇ ਮੇਰੇ ਕਹਿਣ ਦਾ ਮਤਲਬ ਏ ਟੀ ਐਮ ਕਾਰਡ ਰਿਸਕ ਨਹੀਂ ਕੀ ਮੈਨੂੰ ਮੈਂ ਜਿਹੜੇ ਸਾਡੇ ਸੀਨੀਅਰ ਸਿਟੀਜ਼ਨਸ ਨੇ ਸਪੈਸ਼ਲੀ ਉਹਨਾਂ ਲਈ ਰਿਕੁਐਸਟ ਕਰ ਰਿਹਾ ਕਿ ਉਹ ਏ ਟੀ ਐਮ ਕਾਰਡਸ ਦੇ ਜ਼ਮਾਨੇ 'ਚ ਨਹੀਂ ਆਏ।
ਹੂੰ ਹਾਂ ਅਬ ਜਿਹਨੂੰ ਨੌਲੇਜ ਨਹੀਂ ਹੈਗੀ।
ਜਿਨ੍ਹਾਂ ਨੂੰ ਜਿਨ੍ਹਾਂ ਨੂੰ ਔਰ ਜੋ ਤਾਂ ਆਪਣੇ ਆਪ ਨੂੰ ਐਜੂਕੇਟ ਕਰਕੇ ਜਾਂ ਚੀਜ਼ਾਂ ਚਲਾ ਲੈਂਦੇ ਨੇ, ਉਹਨਾਂ ਵਾਸਤੇ ਤਾਂ ਇਹ ਕਹਿੰਦੇ ਨੇ ਜੀ ਇਹ ਮਤਲਬ it's a I can say ਕਿ ਇਹ ਸਵਰਗਾਂ ਵਰਗੀ ਹੈ ਜੀ, ਜਦੋਂ ਮਰਜ਼ੀ ਜਾ ਕੇ ਜਿੱਥੇ ਮਰਜ਼ੀ ਉਹਨੂੰ ਯੂਜ਼ ਕਰ ਲਿਆ।
ਹਾਂ ਹੂੰ
ਜਿਨ੍ਹਾਂ ਨੂੰ ਪਰ ਨਹੀਂ ਚਲਾਉਣਾ ਆਉਂਦਾ, ਉਹਨਾਂ ਦੀ ਮੈਂ ਗੱਲ ਕਰ ਰਿਹਾ। ਉਹਨਾਂ ਕੋਲ ਵੀ ਏ ਟੀ ਐਮ ਕਾਰਡਸ ਦੇ ਭਰਮਾਰ ਨੇ, ਉਹਨਾਂ ਕੋਲ ਵੀ ਬਹੁਤ ਸਾਰੀਆਂ ਏ ਟੀ ਐਮ ਕਾਰਡਸ ਨੇ ਜਿਹੜੀ ਉਹਨਾਂ ਨੇ ਕਦੀ ਯੂਜ਼ ਹੀ ਨਹੀਂ ਕੀਤੀਆਂ। ਜਿਹੜੀ ਚੀਜ਼ ਨੂੰ ਅਸੀਂ ਯੂਜ਼ ਨਹੀਂ ਕਰਦੇ ਪਏ, it doesn't ਮੀਨ ਕਿ ਉਹ ਤੁਹਾਡੇ ਵਾਸਤੇ ਰਿਸਕ ਫੈਕਟਰ ਆ ਕੇ ਬਣ ਕੇ ਚੀਜ਼ ਨਿਕਲਦੇ।
ਜੋਗੇਸ਼ਵਰ ਜੀ, ਇੱਕ ਸਵਾਲ ਮੇਰਾ ਹੋਰ ਆ, ਮੇਰੇ ਏਟੀਐਮ ਤੋਂ ਯਾਦ ਆਇਆ। ਪਹਿਲਾਂ ਤਾਂ ਏਟੀਐਮ ਆਉਂਦੇ ਸੀ ਸਵਾਈਪ ਕਰਨ ਵਾਲੇ, ਜਦੋਂ ਤੁਸੀਂ ਜੇਬ ਚੋਂ ਏਟੀਐਮ ਕੱਢੋਗੇ, ਕਿਤੇ ਲਾਓਗੇ ਤਾਂ ਉਦੋਂ ਹੋਣਾ ਜੋ ਵੀ ਹੋਣਾ।
ਹਾਂਜੀ ਜੀ
ਉਸ ਤੋਂ ਬਾਅਦ ਹਾਲਾਂਕਿ ਉਸ ਸਮੇਂ ਵੀ ਜਿਹੜੇ ਫਰਾਡ ਬਹੁਤ ਹੋਏ ਏ ਟੀ ਐਮਸ ਦੇ ਵਿੱਚੋਂ, ਪਰ ਹੁਣ ਚਿੱਪ ਵਾਲੇ ਜਿਹੜੇ ਆ ਗਏ, ਤੁਹਾਡੀ ਜੇਬ ਦੇ ਵਿੱਚ, ਪਾਕਟ ਦੇ ਵਿੱਚ, ਜੇਕਰ ਪਰਸ ਦੇ ਵਿੱਚ ਵੀ ਪਿਆ ਤਾਂ ਕਾਰਡ, ਤਾਂ ਉਹਦੇ ਨੇੜੇ ਕੋਈ ਕੋਈ ਚੀਜ਼ ਕਰੇਗਾ ਤਾਂ ਤੁਹਾਡੇ ਪੈਸੇ ਉੱਡ ਜਾਣੇ ਆ।
ਜੀ ਨਹੀਂ ਸਰ, ਉਹ ਨਾ ਫੈਸਿਲਿਟੀ ਹੈ। ਦੇਖੋ, ਜਦੋਂ ਏ ਟੀ ਐਮ ਕਾਰਡਸ ਬਣੇ ਸੀ ਨਾ, ਇਹ ਵੀ ਸਿਕਿਉਰਿਟੀ ਵਾਸਤੇ ਬਣੇ ਸੀ ਕਿ ਜਦੋਂ ਵੀ ਅਸੀਂ ਸਪੋਜ਼ ਕਿਤੇ ਟਰੈਵਲ ਕਰਦੇ ਹਾਂ, rather than picking up the money, ਅਸੀਂ ਲੈਂਦੇ ਸੀਗੇ ਪੈਸੇ ਨੂੰ ਅਤੇ ਅਸੀਂ ਕਿਸੇ ਨੂੰ ਪੈਸਾ ਕੈਸ਼ ਦੇਣਾ ਹੁੰਦਾ ਸੀ, ਉਹਦੇ 'ਚ ਥੈਫਟ ਦਾ ਵੀ ਡਰ ਹੈ, ਉਹਦੇ 'ਚ ਗਿਰਨ ਦਾ ਵੀ ਡਰ ਹੈ।
ਹੂੰ ਹੂੰ
ਉਹਨੂੰ ਪਲਾਸਟਿਕ ਮਨੀ 'ਚ ਕਨਵਰਟ ਕੀਤਾ ਗਿਆ ਸੀਗਾ ਕਿ ਅਸੀਂ ਨੋਰਮਲ ਜਾ ਕੇ ਟ੍ਰਾਂਜੈਕਸ਼ਨ ਟੂ ਟ੍ਰਾਂਜੈਕਸ਼ਨ ਅਸੀਂ ਕਾਰਡ ਦੇ ਥਰੂ ਪੈਸੇ ਕਢਾ ਕੇ ਕਿਸੇ ਨੂੰ ਏ ਟੀ ਐਮ ਦੇ ਥਰੂ ਦੇਣੇ ਆ ਜਾਂ ਕਿਸੇ ਵੀ ਚੀਜ਼ ਨੂੰ ਦੇਣੇ ਆ, ਉਹਦੇ ਵਾਸਤੇ ਬਣਿਆ ਸੀ।
ਹਾਂ
ਪਰ ਉਹਦੇ 'ਚ ਤੁਸੀਂ ਦੇਖੋ ਹੁਣ ਸਭ ਤਰ੍ਹਾਂ ਦੇ ਬੰਦੇ ਆਉਂਦੇ ਪਏ ਆ। ਹੁਣ ਉਹਦੇ 'ਚ ਕੀ ਹੋਇਆ, ਜਦੋਂ ਟਾਈਮ ਆਇਆ ਤਾਂ ਉਹਦੇ 'ਚ ਇੱਕ ਮੈਗਨੈਟਿਕ ਸਟ੍ਰਿਪ ਲੱਗੀ ਹੁੰਦੀ ਸੀ ਸਭ ਤੋਂ ਪਹਿਲਾਂ।
ਜੀ
ਜਦੋਂ ਮੈਗਨੈਟਿਕ ਸਟ੍ਰਿਪ ਲੱਗੀ ਹੁੰਦੀ ਸੀ, ਹੁਣ ਮੈਗਨੈਟਿਕ ਸਟ੍ਰਿਪ ਦੀ ਇੱਕ ਤੁਸੀਂ ਖਾਸੀਅਤ ਕਹਿ ਲਓ ਜਾਂ ਉਹਨੂੰ ਉਹਦੀ ਦੁਰਵਰਤੋਂ ਕਰਨ ਵਾਸਤੇ ਉਹਦੇ 'ਚ ਮੈਗਨੈਟਿਕ ਸਟ੍ਰਿਪ ਸੀ। ਔਰ ਮੈਗਨੈਟਿਕ ਸਟ੍ਰਿਪ ਜਦੋਂ ਸਾਡੇ ਕੋਲੇ ਪੁਰਾਣੀਆਂ ਟੇਪਾਂ ਹੁੰਦੀਆਂ ਸੀ, ਰਿਕਾਰਡਸ ਹੁੰਦੇ ਸੀ, ਉਹ ਸਿਮਿਲਰ ਟੇਪ ਹੁੰਦੀ ਸੀ ਔਰ ਉਹਦਾ ਇੱਕ ਪ੍ਰੋਪਰਟੀ ਹੈ ਕਿ ਉਹ it K it is ਰੀਰਾਈਟੇਬਲ, ਮਤਲਬ ਕਿ ਉਹਦੇ 'ਚ ਜਿੰਨੀ ਵਾਰੀ ਮਰਜ਼ੀ ਡਾਟਾ ਨੂੰ ਡਿਲੀਟ ਕਰ ਲਓ, ਜਿੰਨੀ ਵਾਰੀ ਮਰਜ਼ੀ ਡਾਟਾ ਨੂੰ ਉੱਪਰ ਹੋਰ ਚੜ੍ਹਾ ਲਓ।
ਹਾਂ ਹਾਂ
ਸੋ ਉਹ ਕੀ ਕਰਦੇ ਸੀਗੇ, ਸਪੋਜ਼ ਤੁਹਾਡੇ ਨਾਮ ਦਾ ਹੀ ਤੁਹਾਡਾ ਏ ਟੀ ਐਮ ਹੈਗਾ, ਤੁਹਾਡੇ ਨਾਮ ਦੇ ਏ ਟੀ ਐਮ ਦੇ ਉੱਪਰ ਤੁਹਾਡੇ ਅਕਾਊਂਟ ਦੀਆਂ ਜਿਹੜੀਆਂ ਡਿਟੇਲਸ ਨੇ ਉਹ ਕਾਪੀਅਰ ਹੁੰਦੇ ਸੀਗੇ ਏ ਟੀ ਐਮ, ਜਿਹਨੂੰ ਅਸੀਂ ਸਕਿਮਰ ਵੀ ਕਹਿੰਦੇ ਹਾਂ, ਜਿਹਦੇ ਤੋਂ ਕਲੋਨਿੰਗ ਕਰ ਲੈਂਦੇ ਸੀਗੇ।
ਹਾਂ
ਉਹ ਉਹ ਕਾਰਡ ਨੂੰ ਸਵਾਈਪ ਕਰਦੇ ਸੀ, ਤੁਹਾਡਾ ਡਾਟਾ ਸਾਰਾ ਕੰਪਿਊਟਰ ਦੇ ਉੱਪਰ ਡਾਊਨਲੋਡ ਕਰਕੇ ਇੱਕ ਹੋਰ ਨਕਲੀ ਕਾਰਡ ਉੱਦਾਂ ਦਾ ਹੀ ਤਿਆਰ ਕਰ ਲੈਂਦੇ ਸੀ, ਜਿਹਦੇ 'ਚ ਉਹ ਯੂਜ਼ ਕਰਕੇ ਅੱਗੇ ਉਹ ਸ਼ੋਪਿੰਗ ਕਰਦੇ ਸੀ।
ਜੀ ਹਾਂ ਠੀਕ ਹੈ।
ਸੋ ਉਹਨੂੰ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ, ਸਿਕਿਉਰਿਟੀ ਨੂੰ ਮੱਦੇਨਜ਼ਰ ਰੱਖਦੇ ਹੋਏ, ਫਿਰ ਇੱਕ ਚਿਪ, ਜਿੱਦਾਂ ਆਪਾਂ ਕਹਿੰਦੇ ਹਾਂ ਵੀ ਫਿਜ਼ੀਕਲ ਕਾਰਡ ਹੋਣਾ ਜ਼ਰੂਰੀ ਹੈ, ਉਹ ਚਿਪ ਨੂੰ ਡਿਵੈਲਪ ਕੀਤਾ ਗਿਆ।
ਹਾਂ
ਉਹ ਚਿਪ ਦੇ ਥਰੂ ਟ੍ਰਾਂਜੈਕਸ਼ਨਸ ਹੋਣੀਆਂ ਸਟਾਰਟ ਹੋਈਆਂ।
ਹਾਂ
ਉਹ ਚਿਪ ਨੂੰ ਹੁਣ ਯੂਜ਼ ਕਰਕੇ ਹੀ ਅੱਗੇ ਟ੍ਰਾਂਜੈਕਸ਼ਨ ਹੁੰਦੀਆਂ। ਫਿਰ ਇਸ ਤੋਂ ਬਾਅਦ ਇੱਕ ਵਾਈਫਾਈ, ਜਿਹੜਾ ਤੁਸੀਂ ਮੈਨੂੰ ਥਰਡ ਦੱਸਿਆ ਹੈਗਾ ਵੀ ਵਾਇਰਲੈਸ ਟ੍ਰਾਂਜੈਕਸ਼ਨਸ।
ਹਾਂ, ਵਾਇਰਲੈਸ।
ਉਹ ਵਾਇਰਲੈਸ ਟ੍ਰਾਂਜੈਕਸ਼ਨਸ ਵਾਇਰਲੈਸ ਟ੍ਰਾਂਜੈਕਸ਼ਨਸ ਦੀ ਸਟਾਰਟ ਕੀਤੀਆਂ ਨੇ ਕੁਝ ਬੈਂਕਸ ਨੇ। ਉਹਦੇ 'ਚ ਉਹ ਫੈਸਿਲਿਟੀ ਦੋ ਹਜ਼ਾਰ ਦੀ, ਤਿੰਨ ਹਜ਼ਾਰ ਦੀ, ਚਾਰ ਹਜ਼ਾਰ ਦੀ ਲਿਮੀਟੇਸ਼ਨ ਹੈ।
ਹੂੰ
ਬਹੁਤ ਸਾਰੀਆਂ ਐਸੀਆਂ ਐਪਲੀਕੇਸ਼ਨਸ ਨੇ ਬੈਂਕਸ ਨੇ ਡਿਵੈਲਪ ਕੀਤੀਆਂ ਹੋਈਆਂ। ਤੁਹਾਨੂੰ ਮੈਂ ਉਹੀ ਦੱਸਦਾ ਪਿਆ ਵੀ ਆਪਾਂ ਨੂੰ ਕੋਈ ਵੀ ਚੀਜ਼ ਯੂਜ਼ ਕਰਨ ਤੋਂ ਪਹਿਲਾਂ ਉਹਦੇ ਐਡਵਾਂਟੇਜਸ, ਡਿਸਐਡਵਾਂਟੇਜਸ ਪੜ੍ਹਨੇ ਪੈਣਗੇ, ਅੰਡਰਸਟੈਂਡ ਕਰਨੇ ਪੈਣਗੇ।
ਹੂੰ
ਕਿਸੇ ਵੀ ਬੈਂਕ ਕੋਲ ਜਾ ਕੇ ਤੁਸੀਂ ਪੁੱਛ ਸਕਦੇ ਹੋ। ਹੁਣ ਜਿੱਦਾਂ ਮੈਂ ਐਪਲੀਕੇਸ਼ਨ ਯੂਜ਼ ਕਰਦਾ, ਮੇਰੇ ਕੋਲੇ ਪੰਜ ਬੈਂਕਸ ਦੀਆਂ ਐਪਲੀਕੇਸ਼ਨਸ ਨੇ। ਉਹਦੇ 'ਚ ਉਹਨਾਂ ਨੇ ਤੁਹਾਨੂੰ ਡੈਬਿਟ ਕਾਰਡ ਦੀ ਆਪਸ਼ਨ ਦਿੱਤੀ ਹੈ। ਜਦੋਂ ਤੁਸੀਂ ਡੈਬਿਟ ਕਾਰਡ ਨੂੰ ਕਲਿੱਕ ਕਰੋਗੇ, ਉਹਦੇ 'ਚ ਅੱਗੇ ਆਪਸ਼ਨਸ ਆ ਜਾਂਦੀਆਂ, ਤੁਸੀਂ ਆਪਣੀ ਕਿੰਨੀ ਸਪੋਜ਼ ਲਿਮਿਟ ਹੈਗੀ ਆ, ਉਹ ਤੁਸੀਂ ਵਾਈਫਾਈ ਯੂਜ਼ ਕਰਨਾ ਚਾਹੁੰਦੇ ਹੋ ਕਿ ਨਹੀਂ।
ਹੂੰ
ਮੈਂ ਉਹਦਾ ਸਵਿਚ ਆਫ ਕਰ ਦਿੰਦਾ, ਉਹ ਵਾਈਫਾਈ ਚੱਲਣਾ ਬੰਦ ਹੋ ਜਾਂਦਾ।
ਹੂੰ
ਜੇ ਤੁਸੀਂ ਕਿੰਨੀ ਲਿਮਿਟ ਤੁਸੀਂ ਮਰਚੈਂਟ, ਮਰਚੈਂਟ ਕਹਿੰਦੇ ਨੇ ਇਹ ਜਿੱਥੇ ਦੁਕਾਨ 'ਤੇ ਸ਼ਾਪਿੰਗ ਕਰਦੇ ਆ, ਕਿੰਨੀ ਲਿਮਿਟ ਤੁਸੀਂ ਆਪਣੀ ਸੈੱਟ ਕਰਨਾ ਚਾਹੁੰਦੇ ਹੋ, ਉਨੀ ਤੁਸੀਂ ਲਿਮਿਟ ਸੈੱਟ ਕਰ ਸਕਦੇ ਹੋ। ਤੁਸੀਂ ਉਹਨੂੰ ਔਨ ਆਫ ਬਟਨ ਦਿੱਤੇ ਹੋਏ ਆ ਐਪਲੀਕੇਸ਼ਨ ਦੇ ਵਿੱਚ ਹੀ, ਤੁਸੀਂ ਉਹਨੂੰ ਔਨ ਆਫ ਵੀ ਕਰ ਸਕਦੇ ਹੋ।
ਓਕੇ।
ਤੁਸੀਂ ਆਪਣਾ ਏ ਟੀ ਐਮ ਕਾਰਡ ਕਿਸੇ ਹੋਰ ਨੂੰ, ਤੁਹਾਨੂੰ ਮਜਬੂਰਨ ਜਿਵੇਂ ਤੁਹਾਨੂੰ ਮੈਡੀਕਲ ਐਮਰਜੈਂਸੀ ਪੈ ਗਈ, ਤੁਸੀਂ ਕਿਸੇ ਬੰਦੇ ਨੂੰ ਦਿੱਤਾ। ਜਿਵੇਂ ਮੈਂ ਮੇਰੀ ਆਪਣੀ ਖੁਦ ਦੀ ਐਗਜ਼ਾਮਪਲ ਆ, ਮੇਰੇ ਮਦਰ ਬਿਮਾਰ ਸੀਗੇ ਅਤੇ ਮੈਂ ਇੱਥੇ ਨਹੀਂ ਸੀਗਾ, ਮੇਰੀ ਵਾਈਫ, ਅਸੀਂ ਦਵਾਈਆਂ ਪਰਚੇਜ਼ ਕਰਨੀਆਂ ਸੀਗੀਆਂ, ਸਾਨੂੰ ਕਿਸੇ ਬੰਦੇ ਨੂੰ ਦੇਣਾ ਪਿਆ, ਪਰ ਮੈਂ ਉਹਦੀ ਲਿਮਿਟ ਸੈੱਟ ਕੀਤੀ ਹੋਈ ਸੀ ਕਿ ਉਹ ਦਵਾਈਆਂ ਹੀ ਪਰਚੇਜ਼ ਕਰ ਸਕਦਾ ਔਰ ਉਹ ਪੰਜ ਹਜ਼ਾਰ ਤੋਂ ਵੱਧ ਟ੍ਰਾਂਜੈਕਸ਼ਨ ਨਹੀਂ ਕਰ ਸਕਦਾ।
ਹੂੰ ਕਰ ਨਹੀਂ ਸਕਦਾ।
ਉਹ ਉਸ ਹਿਸਾਬ ਨਾਲ ਉਹ ਸੈਟਲਮੈਂਟ ਹੋ ਜਾਂਦੀ, ਬਟ ਤੁਹਾਨੂੰ ਅੰਡਰਸਟੈਂਡਿੰਗ ਹੋਣੀ ਜ਼ਰੂਰੀ ਹੈ, ਉਹਨੂੰ ਪਤਾ ਹੋਣਾ ਜ਼ਰੂਰੀ ਹੈ ਔਰ ਪਤਾ ਲਾਉਣ ਵਾਸਤੇ ਤੁਹਾਡੀ ਅਵੇਅਰਨੈਸ ਜ਼ਰੂਰੀ ਹੈ।
ਤੁਹਾਨੂੰ ਪਤਾ ਹੋਣਾ ਜ਼ਰੂਰੀ ਆ।
ਔਰ ਆਪਣੇ ਆਪ ਨੂੰ ਆਪਾਂ ਸਭ ਤੋਂ ਪਹਿਲਾਂ ਆਪਾਂ ਆਪਣੇ ਆਪ ਨੂੰ ਐਜੂਕੇਟ ਕਰੀਏ ਵੀ ਅਸੀਂ ਇਹ ਚੀਜ਼ ਤੋਂ ਕਿੱਦਾਂ ਬਚਣਾ।
ਹੂੰ
ਜਦੋਂ ਆਪਾਂ ਫ੍ਰੀ ਮਾਈਂਡ ਹੋ ਕੇ ਕੋਈ ਚੀਜ਼ ਨੂੰ ਕਰਦੇ ਹਾਂ ਜਾਂ ਨੋਰਮਲ ਰੂਟੀਨ ਦੇ ਵਿੱਚ ਕਰਦੇ ਹਾਂ, ਫਿਰ ਇੱਦਾਂ ਦੀਆਂ ਗਲਤੀਆਂ ਹੁੰਦੀਆਂ।
ਹੂੰ ਤਾਂ ਇੱਕ ਆਨਲਾਈਨ ਟ੍ਰਾਂਜੈਕਸ਼ਨ ਆ ਜਿਹੜੀ ਖਾਸ ਕਰਕੇ ਐਨ ਆਰ ਆਈਜ਼ ਬਹੁਤ ਯੂਜ਼ ਕਰਦੇ ਆ ਜਾਂ ਅੱਜ ਕੱਲ੍ਹ ਆਪਣੇ ਵੀ ਬਹੁਤ ਯੂਜ਼ ਹੁੰਦੀ ਆ, ਉਹ ਕਿੰਨੀ ਕੁ ਸੇਫ ਆ?
ਜੀ
ਐਨ ਆਰ ਆਈਜ਼ ਨੂੰ ਕਿਹੜੀ ਕਿਹੜੀ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਉਹਦੇ 'ਚ?
ਸਰ, ਦੇਖੋ, ਬੈਂਕਿੰਗ ਇੰਡਸਟਰੀ ਦੇ ਵਿੱਚ ਜਾਂ ਕਿਸੇ ਵੀ ਇੰਡਸਟਰੀ ਦੇ ਵਿੱਚ ਇੱਕ ਕਸਟਮਰ ਨੂੰ ਕਸਟਮਰ ਦੀ ਤਰ੍ਹਾਂ ਟਰੀਟ ਕੀਤਾ ਜਾਂਦਾ। ਐਨ ਆਰ ਆਈਜ਼ ਵਾਸਤੇ ਕੋਈ ਸਪੈਸ਼ਲ ਫੈਸਿਲਿਟੀ ਜਾਂ ਕੋਈ ਇੱਦਾਂ ਦੀਆਂ ਚੀਜ਼ਾਂ ਨਹੀਂ ਹੈਗੀਆਂ। ਯੈਸ, ਉਹਨਾਂ ਨੇ toll free numbers N R Is ਵਾਸਤੇ ਵੱਖਰੇ ਦਿੱਤੇ ਹੋਏ ਆ।
ਹੂੰ
One number two, N R Is ਵਾਸਤੇ ਮੇਰੀ ਰਿਕੁਐਸਟ ਹੈਗੀ ਆ, because ਉਹ ਇੱਥੇ ਬੈਠੇ ਨਹੀਂ ਹੁੰਦੇ, ਇੰਟਰਫੇਸ ਨਹੀਂ ਕਰਦੇ, ਮੈਂ ਉਹਨਾਂ ਨੂੰ ਇਹੀ ਕਹੂੰਗਾ ਕਿ ਆਪਣੇ ਖਾਤੇ ਨੂੰ ਦੁਬਾਰਾ ਦੁਬਾਰਾ ਚੈੱਕ ਕਰਨ ਵਾਸਤੇ, ਜੇ ਤਾਂ ਉਹਨਾਂ ਦੀ ਉਸ ਕੰਟਰੀ ਦੇ ਵਿੱਚ ਬ੍ਰਾਂਚ ਹੈਗੀ ਹੈ, ਉਸ ਕੰਟਰੀ 'ਚ ਬ੍ਰਾਂਚ ਹੈਗੀ ਹੈ, ਦੇ should opt ਉਹੀ ਉਹੀ ਬੈਂਕ ਨੂੰ ਆਪਟ ਕਰਨ ਜਿਹੜੀ ਉਸ ਕੰਟਰੀ ਦੇ ਵਿੱਚ ਬ੍ਰਾਂਚ ਹੈਗੀ ਹੈ, ਵਨ।
ਹੂੰ ਹਾਂ
ਨੰਬਰ ਟੂ, ਜੇ ਉਸ ਕੰਟਰੀ 'ਚ ਬ੍ਰਾਂਚ ਨਹੀਂ ਹੈਗੀ ਤਾਂ ਉਹਨਾਂ ਨੂੰ ਇੰਟਰਨੈਟ ਬੈਂਕਿੰਗ ਲੈਣੀ ਚਾਹੀਦੀ ਆ, ਪਰ ਇੰਟਰਨੈਟ ਬੈਂਕਿੰਗ ਵੀ ਤਾਂ ਹੀ ਲੈਣ ਜੇ ਉਹਨਾਂ ਨੂੰ ਉਹਦੇ ਇਨਸ ਐਂਡ ਆਊਟਸ ਪਤਾ ਨੇ, ਉਹਨੂੰ ਦੁਬਾਰਾ ਖੋਲ੍ਹ ਕੇ ਉਹ ਰੀਡ ਆਊਟ ਕਰ ਸਕਦੇ।
ਹਾਂ
ਆਪਣਾ ਫੋਨ ਨੰਬਰ ਜ਼ਰੂਰ ਚੈੱਕ ਕਰਨ ਕਿ ਤੁਹਾਡਾ ਫੋਨ ਨੰਬਰ ਜਿਹੜਾ ਲਿੰਕ ਕੀਤਾ ਹੋਇਆ ਬੈਂਕ ਦੇ ਵਿੱਚ ਹੈਗਾ, ਉਹਦੇ 'ਚ ਸਾਰੇ ਮੈਸੇਜਿਸ ਆਉਂਦੇ ਨੇ, ਉਹਨੂੰ ਟਾਈਮ ਟੂ ਟਾਈਮ ਦੇਖਦੇ ਰਹਿਣਾ ਚਾਹੀਦਾ। ਇਹੀ ਪ੍ਰੀਕੋਸ਼ਨਸ ਨੇ।
ਹੂੰ
ਇਹੀ ਪ੍ਰੀਕਾਸ਼ਨਸ ਨੂੰ ਯੂਜ਼ ਕਰਕੇ ਹੀ ਉਹ ਅੱਗੇ ਪ੍ਰੋਸੀਡ ਕਰ ਸਕਦੇ।
ਜਿਹੜੇ ਆਮ ਲੋਕ ਨੇ ਪਿੰਡਾਂ ਦੇ ਵਿੱਚ, ਬਹੁਤੇ ਪੜ੍ਹੇ ਲਿਖੇ ਨਹੀਂ, ਕਿਸਾਨ ਵਰਗਾ, ਮਜ਼ਦੂਰ ਵਰਗਾ, ਪਰ ਉਹਨਾਂ ਦੇ ਖਾਤਿਆਂ 'ਚ ਪੈਸੇ ਹੈਗੇ ਆ, ਕਿਉਂਕਿ ਫਸਲ ਵੇਚਦੇ ਆ ਜਾਂ ਹੋਰ ਕੋਈ ਕੰਮਕਾਰ ਕਰਦੇ ਆ ਆਪਣਾ, ਉਹਨਾਂ ਦੇ ਪੈਸੇ ਤਾਂ ਜ਼ਰੂਰ ਪਏ ਹੁੰਦੇ ਨੇ। ਕਿ ਉਹਨਾਂ ਨੂੰ ਵੀ ਤੁਸੀਂ ਫਿਰ ਇਹੀ ਸਲਾਹ ਦਿਓਗੇ ਕਿ ਉਹਨਾਂ ਨੂੰ ਕੋਈ ਉਹ ਚੀਜ਼ਾਂ ਨਹੀਂ ਵਰਤਣੀਆਂ ਚਾਹੀਦੀਆਂ, ਜਿਵੇਂ ਅੱਜ ਕੱਲ੍ਹ ਹੋਰ ਐਪਸ ਹੈਗੀਆਂ ਨੇ ਜਿਹੜੀਆਂ ਜਿਨ੍ਹਾਂ ਤੋਂ ਟ੍ਰਾਂਜੈਕਸ਼ਨਾਂ ਹੁੰਦੀਆਂ ਨੇ ਜਾਂ ਏ ਟੀ ਐਮ, ਜੇ ਉਹਨਾਂ ਨੂੰ ਨਹੀਂ ਵਰਤਣੇ ਆਉਂਦੇ ਤਾਂ ਨਹੀਂ ਵਰਤਣੇ ਚਾਹੀਦੇ ਫਿਰ ਉਹਨਾਂ ਨੂੰ?
ਨਹੀਂ ਸਰ, ਮੈਂ ਕਿਸੇ ਨੂੰ, ਦੇਖੋ, ਅਸੀਂ ਬੈਕ ਫੁੱਟ 'ਤੇ ਜਾ ਕੇ ਜਾਂ ਅਸੀਂ ਪਿੱਛੇ ਅਗਾਂਹ ਅਗਾਂਹ ਵਧੂ ਸੋਚ ਨਾਲ ਅਸੀਂ ਇਹ ਚੀਜ਼ ਨੂੰ ਨਹੀਂ ਕਹਿ ਸਕਦੇ ਵੀ ਤੁਸੀਂ ਕੋਈ ਚੀਜ਼ ਨੂੰ ਨਾ ਕਰੋ ਜਾਂ ਕਰੋ।
ਹੂੰ
ਮੇਰਾ ਸਾਡਾ ਕਹਿਣਾ ਸਿੰਪਲ ਇੱਕੋ ਹੀ ਹੈ ਵੀ ਜਿਹੜੀ ਚੀਜ਼ ਸਾਨੂੰ ਆਉਂਦੀ ਹੈ ਜਾਂ ਜਿਹੜੀ ਚੀਜ਼ ਨੂੰ ਅਸੀਂ ਸਿੱਖਿਆ, ਉਹ ਚੀਜ਼ ਨੂੰ ਹੀ ਆਪਟ ਕਰਨਾ ਚਾਹੀਦਾ, ਨਵੀਂ ਚੀਜ਼ ਦੇ ਉੱਪਰ ਐਕਸਪੈਰੀਮੈਂਟ ਨਹੀਂ ਕਰਨਾ ਚਾਹੀਦਾ।
ਹਾਂ ਹੂੰ
ਇਹ ਬੈਂਕ ਦੀ ਐਪ ਆਪਾਂ ਡਾਊਨਲੋਡ ਕਰ ਲਈ, ਉਹਦੇ 'ਚ ਆਪਾਂ ਐਕਸਪੈਰੀਮੈਂਟ ਕਰਨ ਲੱਗ ਜਾਈਏ, ਉਹ ਐਕਸਪੈਰੀਮੈਂਟ ਸਾਨੂੰ ਕਈ ਵਾਰੀ ਬਹੁਤ ਭਾਰੂ ਪੈਂਦਾ ਨੇ।
ਹੂੰ
ਜਿਹੜੀ ਚੀਜ਼ ਦਾ ਨਹੀਂ ਪਤਾ, ਉਹ ਚੀਜ਼ ਨੂੰ ਆਪਾਂ ਨਾ ਕਰੀਏ, ਉਹ ਜਾਂ ਉਹਦੀ ਅੰਡਰਸਟੈਂਡਿੰਗ ਕਰੀਏ ਜਾਂ ਬੈਂਕ ਵਾਲਿਆਂ ਤੋਂ ਕਿਸੇ ਤੋਂ ਜਾ ਕੇ ਆਪਾਂ ਅੰਡਰਸਟੈਂਡ ਕਰੀਏ, ਉਸ ਤੋਂ ਬਾਅਦ ਹੀ ਉਹਨੂੰ ਪ੍ਰੋਸੀਡ ਕਰਨਾ ਸ਼ੁਰੂ ਕਰੀਏ।
ਹਾਂ, ਬਹੁਤ ਤਰ੍ਹਾਂ ਦੇ ਸਾਈਬਰ ਕ੍ਰਾਈਮ ਹੋ ਰਹੇ ਨੇ। ਤੁਹਾਡੇ ਕੋਲ ਇੱਕ ਲਿੰਕ ਆਉਂਦਾ, ਕਿਹਾ ਜਾਂਦਾ ਇਹਦੇ ਉੱਤੇ ਕਲਿੱਕ ਕਰੋ, ਕਲਿੱਕ ਕਰਦਾ ਬੰਦਾ, ਉਹਦਾ ਸਾਰਾ ਮੋਬਾਈਲ ਦਾ ਡਾਟਾ ਉਹਨਾਂ ਕੋਲੇ ਚਲਿਆ ਜਾਂਦਾ ਤੇ ਉਸ ਤੋਂ ਬਾਅਦ ਤੁਹਾਡੇ ਉਹਦੇ 'ਚ ਐਪ ਐਪਸ ਹੈਗੀਆਂ ਨੇ ਟ੍ਰਾਂਜੈਕਸ਼ਨ ਵਾਲੀਆਂ, ਆਨਲਾਈਨ ਬੈਂਕਿੰਗ ਤੁਸੀਂ ਚਲਾ ਰਹੇ ਹੋ ਆਪਣੇ ਫੋਨ ਤੋਂ, ਤਾਂ ਇਹ ਸਾਰੀ ਚੀਜ਼ਾਂ ਤੋਂ ਕਿੱਦਾਂ ਬਚਿਆ ਜਾ ਸਕਦਾ?
ਸਰ, ਫਾਈਨਲ ਆਊਟਕਮ ਇਹੀ ਹੈਗੀ ਆ ਵੀ ਜਿੱਦਾਂ ਤੁਸੀਂ ਹੁਣ ਲਿੰਕ ਨੂੰ ਕਲਿੱਕ ਕੀਤਾ, ਤੁਹਾਨੂੰ ਪਹਿਲੇ ਹੀ ਜਦੋਂ ਤੁਹਾਡੇ ਕੋਲ ਮੈਸੇਜ ਆਇਆ, ਤੁਸੀਂ ਅੰਡਰਸਟੈਂਡ ਕੀਤਾ, ਉਹ ਮੈਸੇਜ ਨੂੰ ਤੁਸੀਂ ਰੀਡ ਆਊਟ ਕਰੋਗੇ ਜਾਂ ਉਹਦੇ ਉੱਤੇ ਐਪਲੀਕੇਸ਼ਨ ਨੂੰ, ਕਿਸੇ ਵੀ ਲਿੰਕ ਨੂੰ ਤੁਸੀਂ ਖੋਲ੍ਹਣ ਤੋਂ ਪਹਿਲਾਂ, ਉਹ ਕਹਿੰਦੇ ਆ ਵੀ ਇਸ ਲਿੰਕ ਨੂੰ ਖੋਲ੍ਹਣ ਤੋਂ ਪਹਿਲਾਂ ਤੁਸੀਂ ਉਹਨੂੰ ਚਾਰ ਵਾਰੀ ਪੜ੍ਹੋ।
ਹਾਂ। ਹੂੰ
ਹੁਣ ਤਾਂ ਮੋਬਾਈਲ ਗੌਰਮੈਂਟ ਨੇ ਬਹੁਤ ਅਵੇਅਰ ਹੋ ਗਈ, ਜਦੋਂ ਵੀ ਆਪਾਂ ਲਿੰਕ ਕਲਿੱਕ ਕਰਦੇ ਹਾਂ, ਉਹਦੇ 'ਚ ਪਹਿਲੇ ਇੱਕ ਲਾਈਨ ਲਿਖੀ ਹੋਈ ਆਉਂਦੀ ਹੈ ਵੀ ਤੁਸੀਂ ਇਹ ਲਿੰਕ ਨੂੰ ਖੋਲ੍ਹਣ ਲੱਗੇ ਹੋ, ਪਰ ਇਹ ਡੇਂਜਰਸ ਹੋ ਸਕਦਾ, ਤੁਹਾਡੀਆਂ ਸਾਰੀਆਂ ਡਿਟੇਲਸ ਲੈ ਸਕਦੇ ਆ।
ਹੂੰ
ਅਸੀਂ ਅੰਨ੍ਹੇਵਾਹ ਹੋ ਕੇ ਕਈ ਵਾਰੀ ਉਹਨੂੰ ਯੈਸ ਕਰ ਦਿੰਦੇ ਹਾਂ, ਉਸ ਤੋਂ ਬਾਅਦ ਅਸੀਂ ਲੋਸ ਕਰਦੇ ਹਾਂ। ਹਰੇਕ ਚੀਜ਼ ਨੂੰ ਕਰਨ ਤੋਂ ਪਹਿਲਾਂ ਕੋਈ ਵੀ ਅਲਰਟ ਆਉਂਦਾ, ਉਹ ਅਲਰਟ ਛੋਟੀ ਵਿੰਡੋ ਹੁੰਦੀ ਹੈ, ਉਹਨੂੰ ਪੜ੍ਹਨਾ ਜ਼ਰੂਰ ਚਾਹੀਦਾ, ਉਹਦਾ ਪੜ੍ਹ ਕੇ ਮੀਨਿੰਗ ਨੂੰ ਅੰਡਰਸਟੈਂਡ ਕਰਨਾ ਚਾਹੀਦਾ। ਜੇ ਉਹ ਇੰਗਲਿਸ਼ 'ਚ ਆਉਂਦੀ ਆ ਤਾਂ ਕਿਸੇ ਤੋਂ ਪੜ੍ਹਾ ਲੈਣਾ ਚਾਹੀਦਾ, ਰੈਦਰ ਦੈਨ ਯੈਸ ਨੋ ਤਾਂ ਅਸੀਂ ਪੜ੍ਹ ਲੈਂਦੇ ਹਾਂ ਸਾਰੇ ਕਿ ਯੈਸ ਕੀ ਆ ਅਤੇ ਨੋ ਕੀ ਆ, ਪਰ ਉੱਪਰਲੀ ਲਾਈਨ 'ਚ ਕੀ ਲਿਖਿਆ ਹੋਇਆ ਅਸੀਂ ਸਾਰੇ ਨਹੀਂ ਪੜ੍ਹਦੇ ਹੈਗੇ।
ਹਾਂ ਹਾਂ ਜਾਂ ਜ਼ਿਆਦਾਤਰ ਅੱਜ ਕੱਲ੍ਹ ਜਿਹੜੀਆਂ ਐਪਸ ਵੀ ਤੁਸੀਂ ਡਾਊਨਲੋਡ ਕਰ ਰਹੇ ਹੋ ਜਾਂ ਕੁਛ ਕੁਛ ਕਰਨ ਜਾਂਦੇ ਹੋ, ਤਾਂ ਤੁਹਾਨੂੰ ਤੁਹਾਡਾ ਕੰਸੈਂਟ ਲਿਆ ਜਾ ਰਿਹਾ ਉਹਦੇ 'ਤੇ, ਪਰ ਜੇਕਰ ਉਹ ਕੰਸੈਂਟ ਅਸੀਂ ਯੈਸ ਨਹੀਂ ਕਰਦੇ ਤਾਂ ਉਹ ਚੀਜ਼ਾਂ ਨਹੀਂ ਚੱਲਦੀਆਂ, ਫਿਰ ਉਹ ਮਜਬੂਰ ਕੀਤਾ ਜਾ ਰਿਹਾ ਸਰ।
ਜੀ। ਨਹੀਂ ਕਰਨਾ ਚਾਹੀ ਨਹੀਂ ਨਹੀਂ ਮਜਬੂਰ ਕੀਤਾ ਜਾ ਰਿਹਾ। ਦੇਖੋ, ਮੇਰੇ ਮੇਰੀਆਂ ਵੀ ਬਹੁਤ ਸਾਰੀਆਂ ਇੱਦਾਂ ਦੀਆਂ ਐਪਲੀਕੇਸ਼ਨਸ ਨੇ, ਮੈਂ ਦੇਖਦਾ ਜਦੋਂ ਜਦੋਂ ਉਹਨੂੰ ਆਪਾਂ ਕਲਿੱਕ ਕਰਦੇ ਹਾਂ, ਜਦੋਂ ਉਹ ਨੋਟੀਫਿਕੇਸ਼ਨਸ ਮੰਗਦੇ ਨੇ, ਇੰਨੀਆਂ ਵੱਡੀਆਂ ਟਰਮਸ ਐਂਡ ਕੰਡੀਸ਼ਨਸ ਲਿਖੀਆਂ ਹੁੰਦੀਆਂ ਕਿ ਅਸੀਂ ਆਮ ਬੰਦਾ ਰੀਡ ਆਊਟ ਨਹੀਂ ਕਰ ਸਕਦਾ।
ਹਾਂ, ਪੜ੍ਹਦੇ ਹੀ ਨਹੀਂ। ਹਾਂ।
ਈਵਨ ਫੈਕਟ ਇਹ ਹੈ ਕਿ ਮੈਂ ਵੀ ਰੀਡ ਆਊਟ ਨਹੀਂ ਕੀਤੀ, ਮੈਂ ਵੀ ਰੀਡ ਆਊਟ ਨਹੀਂ ਕਰਦਾ, ਬਟ ਜੇ ਮੈਨੂੰ ਯੂਟੀਲਾਈਜੇਸ਼ਨ ਚਾਹੀਦੀ ਹੈ ਉਹਦੀ ਤਾਂ ਮੈਨੂੰ ਰੀਡ ਆਊਟ ਕਰਕੇ ਹੀ ਅੱਗੇ ਪ੍ਰੋਸੀਡ ਕਰਨਾ ਚਾਹੀਦਾ।
ਹੂੰ ਹੂੰ
ਵਨ ਨੰਬਰ ਟੂ, ਤੁਹਾਡੇ ਮੋਬਾਈਲ 'ਚ ਹਰ ਬਹੁਤ ਸਾਰਾ ਸੈਂਸਿਟਿਵ ਡਾਟਾ ਹੈ, ਮੈਂ ਇੱਕ ਰਿਕੁਐਸਟ ਕਰਦਾ ਸਾਰਿਆਂ ਨੂੰ ਕਿ ਤੁਸੀਂ ਬੈਸਟ ਤੋਂ ਬੈਸਟ ਕੰਪਨੀ ਦਾ, ਕਿਸੇ ਵੀ ਕੰਪਨੀ ਦਾ ਐਂਟੀਵਾਇਰਸ ਇਹਦੇ 'ਚ ਪਵਾ ਕੇ ਰੱਖੋ। ਅਸੀਂ ਕਹਿੰਦੇ ਹਾਂ ਪੰਜ ਸੌ ਨਾਲ, ਸੱਤ ਸੌ ਨਾਲ, ਜੋ ਸਾਡੀ ਆਮ ਸੋਚ ਹੈ ਸਾਰਿਆਂ ਦੀ ਕਿ ਪੰਜ ਸੌ ਸੱਤ ਸੌ ਰੁਪਈਆ ਸਾਲ ਦਾ ਦੇਣ ਦਾ ਕੋਈ ਫਾਇਦਾ ਨਹੀਂ।
ਹਾਂ ਹੂੰ
ਤੁਹਾਨੂੰ ਕਦੀ ਨਹੀਂ ਪਤਾ ਲੱਗਣਾ ਕਿ ਤੁਹਾਡਾ ਜਦੋਂ ਪੰਜ ਸੌ ਸੱਤ ਸੌ ਰੁਪਈਆ ਦਿੱਤਾ ਹੋਇਆ, ਜਦੋਂ ਤੁਹਾਡਾ ਲੱਖਾਂ ਰੁਪਈਆ ਬਚਾ ਗਿਆ, ਉਦੋਂ ਤੁਹਾਨੂੰ ਅੰਡਰਸਟੈਂਡ ਹੁੰਦਾ।
ਹਾਂ ਤਾਂ ਇੱਕ ਹੋਰ ਗੱਲ ਦੱਸਿਓ ਕਿ ਇੱਕ ਨਾਲ ਨਾਲ ਚਰਚਾ ਵੀ ਚੱਲਦੀ ਹੈ, ਕਹਿੰਦੇ ਕਿ ਫੋਨ ਬਹੁਤ ਖਤਰਨਾਕ ਆ, ਕਹਿੰਦੇ ਤੁਹਾਡੇ ਕੋਲ ਪਿਆ, ਤੁਹਾਡੀਆਂ ਸਾਰੀਆਂ ਗੱਲਾਂ ਨੋਟ ਹੋ ਰਹੀਆਂ ਨੇ, ਸਾਰਾ ਤੁਹਾਨੂੰ ਸੁਣਿਆ ਜਾ ਰਿਹਾ, ਤੁਹਾਡੇ ਕੋਈ ਵੀ ਪ੍ਰਾਈਵੇਸੀ ਨਹੀਂ ਹੈਗੀ, ਸਿਕਿਉਰਿਟੀ ਨਹੀਂ ਇੱਦਾਂ ਦੀ ਵੀ ਸਾਰਾ ਕੁਝ ਫੋਨ ਤੁਹਾਡਾ ਸੁਣ ਰਿਹਾ ਜੇ ਤੁਹਾਡੇ ਕੋਲ ਪਿਆ, ਤੁਹਾਨੂੰ ਪਤਾ ਤੁਸੀਂ ਕੀ ਕਰ ਰਹੇ ਹੋ।
ਇਹ ਇਹ ਸੱਚ ਹੈ ਜੀ, ਇਹਦੇ 'ਚ ਕੋਈ ਦੋ ਰਾਏ ਵਾਲੀ ਗੱਲ ਨਹੀਂ ਹੈਗੀ। ਤੁਹਾਡੀ ਟਰੈਕਿੰਗ, ਤੁਸੀਂ ਕੀ ਕਰਦੇ ਪਏ ਹੋ, ਤੁਹਾਡੀਆਂ ਕੀ ਲਾਈਕਸ ਅਤੇ ਡਿਸਲਾਈਕਸ ਨੇ, ਤੁਹਾਨੂੰ ਕਿੱਦਾਂ ਦਾ ਤੁਹਾਡਾ ਬਿਹੇਵੀਅਰ ਹੈ, ਤੁਹਾਡਾ ਹੈਲਥ ਕੀ ਹੈ, ਤੁਹਾਡੀ ਹੈਲਥ ਕੀ ਕਹਿੰਦੀ ਪਈ ਹੈ, ਤੁਹਾਡੀ ਹੈਲਥ ਤੋਂ ਤੁਹਾਡੇ ਕੋਲੇ ਕੀ ਸਟਰਗਲਸ ਆਉਂਦੀਆਂ ਪਈਆਂ, ਤੁਹਾਡਾ ਕਿੱਦਾਂ ਦਾ ਮੂਡ ਹੈ, ਈਵਨ ਇੱਥੇ ਤੱਕ ਵੀ ਜੱਜ ਕੀਤਾ ਜਾ ਰਿਹਾ ਵੀ ਤੁਹਾਡਾ ਮੂਡ ਕਿੱਦਾਂ ਦਾ, ਸੋ that ਤੁਹਾਨੂੰ ਉਸ ਹਿਸਾਬ ਨਾਲ ਹੀ ਅੱਗੇ ਉਹ ਪੈਂਪਰ ਕੀਤਾ ਜਾਵੇ, ਜਿਹਨੂੰ ਆਪਾਂ ਏ ਆਈ ਕਹਿੰਦੇ ਹਾਂ, ਆਰਟੀਫਿਸ਼ਅਲ ਇੰਟੈਲੀਜੈਂਸ ਕਹਿੰਦੇ ਹਾਂ।
ਹੂੰ
ਉਹ ਇੱਦਾਂ ਦੀਆਂ ਆਪਸ਼ਨਸ ਨੇ ਕਿ ਤੁਸੀਂ ਅਸੀਂ ਸੋਚ ਵੀ ਨਹੀਂ ਸਕਦੇ, ਸਾਡੀਆਂ ਸੋਚ ਤੋਂ ਵੀ ਬਿਯੋਂਡ ਆਰ ਥੋਟ ਪ੍ਰੋਸੈਸ ਉਹ ਚੀਜ਼ਾਂ ਚੱਲਦੀਆਂ ਪਈਆਂ।
ਹੂੰ ਜਾਂ ਸਾਡੇ ਘਰਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਪਈਆਂ ਨੇ ਜਿਹੜੀਆਂ ਸਾਨੂੰ ਸੁਣ ਰਹੀਆਂ ਨੇ, ਜਿਹੜੀਆਂ ਦੇ ਜਿਹੜੀਆਂ ਸਾਨੂੰ ਐਨਾਲਿਸਿਸ ਕਰ ਰਹੀਆਂ ਨੇ ਕਿ ਕੀ ਕਰ ਰਹੇ ਨੇ।
ਜੀ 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 ਜੀ
ਮੋਬਾਈਲ ਤੋਂ ਇਲਾਵਾ ਵੀ ਹੋਰ ਚੀਜ਼ਾਂ ਇਹੋ ਜਿਹੀਆਂ ਹੈਗੀਆਂ?
ਸਰ, ਜਿੱਦਾਂ ਮੈਜੋਰਿਟੀ ਆਪਣੇ ਘਰਾਂ ਦੇ ਵਿੱਚ ਅਲੈਕਸਾ ਅੱਜ ਕੱਲ੍ਹ ਆਪਾਂ ਵਰਤਦੇ ਹਾਂ, ਆਪਾਂ ਅਲੈਕਸਾ ਲਾਉਂਦੇ ਹਾਂ, ਮੈਂ ਵੀ ਲਾਇਆ ਹੋਇਆ, ਸਾਰਿਆਂ ਨੇ ਅਲੈਕਸਾ ਲਾਇਆ ਹੋਇਆ।
ਹੂੰ
ਹੁਣ ਇਹਦੀ ਇੱਕ ਬੜੀ ਐਗਜ਼ਾਮਪਲ ਦੇ ਰਿਹਾ ਜੀ ਤੁਹਾਨੂੰ ਮੈਂ ਅਲੈਕਸਾ ਦੀ।
ਹੂੰ ਹੂੰ
ਅਲੈਕਸਾ ਜਦੋਂ ਅਸੀਂ ਬੋਲਦੇ ਹਾਂ ਤਾਂ ਆਟੋਮੈਟਿਕਲੀ ਉਹ ਅਲਰਟ ਹੋ ਜਾਂਦੀ ਹੈ ਅਤੇ ਅਸੀਂ ਜੋ ਉਹਨੂੰ ਇੰਸਟਰਕਸ਼ਨਸ ਦਿੰਦੇ ਹਾਂ ਉਹਨੂੰ ਉਹ ਰੀਡ ਆਊਟ ਕਰਦੀ ਹੈ ਜਾਂ ਫੋਲੋ ਕਰਦੀ ਹੈ।
ਹੂੰ ਹੂੰ
ਬਟ ਅਸੀਂ ਜਦੋਂ ਅਲੈਕਸਾ ਬੋਲਦੇ ਹਾਂ, it means ਉਹ ਉਹਦੇ ਈਅਰਸ ਹਮੇਸ਼ਾ ਖੁੱਲ੍ਹੇ ਹੋਏ ਆ ਵੀ ਉਹਨੂੰ ਅਲੈਕਸਾ ਬੋਲਣ 'ਤੇ ਉਹਨੂੰ ਕਮਾਂਡ ਮਿਲੀ ਹੋਈ ਆ ਵੀ ਅਲੈਕਸਾ ਬੋਲਣ 'ਤੇ ਹੀ ਤੂੰ ਜਵਾਬ ਦੇਣਾ, ਅਦਰਵਾਈਜ਼ ਤੂੰ ਇਨਐਕਟਿਵ ਰਹਿਣਾ।
ਹਾਂ
ਬਟ ਉਹ ਇਨਐਕਟਿਵ ਨਹੀਂ ਹੁੰਦੀ, ਉਹ ਹਮੇਸ਼ਾ ਸੁਣਦੀ ਰਹਿੰਦੀ ਹੈ। ਇੱਕ ਐਗਜ਼ਾਮਪਲ ਹੈ, ਇੱਕ ਇੰਗਲੈਂਡ ਦੇ ਵਿੱਚ ਇੱਕ ਮਰਡਰ ਹੋਇਆ ਸੀਗਾ, ਬਲਾਈਂਡ ਮਰਡਰ ਸੀਗਾ, ਐਂਡ ਪੁਲਿਸ ਉੱਥੋਂ ਦੀ ਰੀਚ ਆਊਟ ਨਹੀਂ ਕਰਦੀ ਪਈ ਸੀਗੀ ਕਿ ਕਿਹਨਾਂ ਦਾ ਮਰਡਰ ਹੋਇਆ, ਕਿੱਦਾਂ ਮਰਡਰ ਹੋਇਆ, ਕੀ ਹੋਇਆ।
ਹੂੰ
ਅਤੇ ਉੱਥੇ ਉਹਨਾਂ ਨੂੰ ਪਤਾ ਲੱਗਿਆ ਵੀ ਉੱਥੇ ਅਲੈਕਸਾ ਪਿਆ ਹੋਇਆ।
ਹਾਂ
ਉਹਨਾਂ ਨੇ ਅਲੈਕਸਾ ਨੂੰ ਅਲੈਕਸਾ ਦੀ ਅਥਾਰਟੀ ਨੂੰ ਲਿਖਿਆ, ਉਹਨਾਂ ਨੇ ਲੈਟਰ ਲਿਖਿਆ ਵੀ ਸਾਨੂੰ ਦੱਸੋ ਤੁਸੀਂ ਵੀ ਇਸ ਘਰ ਦੇ ਵਿੱਚ ਕੌਣ ਆਇਆ ਸੀਗਾ ਜਾਂ ਕੀ ਤੁਹਾਡੇ ਕੋਲੇ ਕੀ ਰਿਕਾਰਡਿੰਗਸ ਨੇ, ਸਾਨੂੰ ਪ੍ਰੋਸੀਡ ਕਰੋ।
ਹੂੰ
ਇਨੀਸ਼ੀਅਲੀ ਅਲੈਕਸਾ ਨੇ ਡਿਨਾਈ ਕਰਤਾ ਵੀ ਮੈਂ ਨਹੀਂ ਦੇ ਸਕਦੀ ਜਾਂ ਮੇਰੇ ਕੋਲੇ ਨਹੀਂ ਹੁੰਦੀਆਂ।
ਹੂੰ
ਫਿਰ ਉਹਨਾਂ ਨੇ ਅਲੈਕਸਾ ਦੀ, ਜਦੋਂ ਅਲੈਕਸਾ ਨੂੰ ਅਥਾਰਟੀ ਦਿੱਤੀ ਸੀ, ਉਹਨਾਂ ਨੇ ਪੂਰੀਆਂ ਟਰਮਸ ਐਂਡ ਕੰਡੀਸ਼ਨਸ ਨੂੰ ਰੀਡ ਆਊਟ ਕੀਤਾ।
ਹੂੰ
ਰੀਡ ਆਊਟ ਕਰਨ ਤੋਂ ਬਾਅਦ ਉਹਨਾਂ ਨੇ ਪਾਇਆ ਵੀ ਯੈਸ, ਅਲੈਕਸਾ ਨੇ ਜਿਹੜੀਆਂ ਗੌਰਮੈਂਟ ਅਥਾਰਟੀਜ਼ ਨੇ ਉਹ ਉਹਨਾਂ ਤੋਂ ਡਿਟੇਲਸ ਲੈ ਸਕਦੀਆਂ ਨੇ। ਉਹਨਾਂ ਨੇ ਫਿਰ ਦੁਬਾਰਾ ਲੈਟਰ ਲਿਖ ਕੇ ਪੂਰੀਆਂ ਡਿਟੇਲਸ ਜਿੰਨੇ ਉਸ ਦਿਨ ਦੀ ਉਸ ਦਿਨ ਦੀਆਂ ਪੂਰੀਆਂ ਡਿਟੇਲਸ ਅਲੈਕਸਾ ਤੋਂ ਲਈਆਂ ਔਰ ਅਲੈਕਸਾ ਨੇ ਉਹਨਾਂ ਨੂੰ ਹੈਂਡ ਓਵਰ ਕੀਤੀਆਂ, ਜਿਹਦੇ ਤੋਂ ਫਾਈਨਲੀ ਉਹਨਾਂ ਦੀ ਆਊਟਕਮ ਵੀ ਨਿਕਲ ਗਈ ਅਤੇ ਉਹਨਾਂ ਨੇ they are find to find ਕਿ ਕਿਹਨੇ ਉਹਨਾਂ ਨਾਲ ਮਰਡਰ ਕੀਤਾ ਹੋਇਆ।
ਹੂੰ ਹੂੰ
ਮਤਲਬ ਅਲੈਕਸਾ ਅਸੀਂ ਮੰਨਦੇ ਹਾਂ ਵੀ ਅਲੈਕਸਾ ਸੁੱਤੀ ਪਈ ਹੈ, ਬਟ ਉਹ ਸੁੱਤੀ ਨਹੀਂ ਹੁੰਦੀ, ਉਹਦੇ ਕੰਨ ਹਮੇਸ਼ਾ ਖੜ੍ਹੇ ਹੁੰਦੇ ਆ ਅਤੇ ਤੁਹਾਨੂੰ ਸਾਰੀਆਂ ਚੀਜ਼ਾਂ ਤੁਹਾਡੀਆਂ ਰੀਡ ਕਰਦੀ ਹੈ।
ਹਾਂ। ਹੂੰ। ਹੂੰ।
ਹੁਣ ਇਹ ਪੋਜ਼ੀਟਿਵ ਵੇ 'ਚ ਲੈਣਾ ਜਾਂ ਨੈਗੇਟਿਵ ਵੇ 'ਚ ਲੈਣਾ, ਉਹ ਡਿਪੈਂਡ ਕਰਦਾ।
ਬਿਲਕੁਲ। ਤਾਂ ਹੋਰ ਤੁਹਾਡਾ ਥੋੜ੍ਹਾ ਜਿਹਾ ਤਜਰਬਾ ਦੱਸੋ, ਕਿਉਂਕਿ ਤੁਸੀਂ ਰੋਜ਼ ਇਹੋ ਜਿਹੇ ਮਾਮਲਿਆਂ ਨੂੰ ਡੀਲ ਕਰਦੇ ਹੋ, ਕੋਈ ਬਹੁਤ ਇੰਟਰਸਟਿੰਗ ਇਹੋ ਜਿਹਾ ਕੋਈ ਫੈਕਟਸ ਹੋਵੇ।
ਫਾਈਨੈਂਸ਼ੀਅਲ ਫਰੋਡਸ ਦੇ ਨਾ, ਮੈਂ ਪੰਜਾਬ ਪੁਲਿਸ 'ਚ ਆਨਰੇਰੀਅਮ ਜਾਂਦਾ ਰਹਿੰਦਾ। ਕਰੀਬਨ ਪੰਜਾਬ ਪੁਲਿਸ ਅਕੈਡਮੀ 'ਚ ਮੇਰੇ ਦੋ ਸੌ ਤੋਂ ਵੱਧ ਲੈਕਚਰ ਹੋ ਗਏ ਟੂਵਰਡਸ ਲਾਅ ਐਨਫੋਰਸਮੈਂਟ ਫਾਈਨੈਂਸ਼ੀਅਲ ਫਰੋਡਸ ਦੇ ਉੱਪਰ।
ਹਾਂ ਜੀ।
ਉਹਨਾਂ ਨਾਲ ਟਾਈਮ ਟੂ ਟਾਈਮ ਡਿਸਕਸ਼ਨ ਹੁੰਦੀ ਰਹਿੰਦੀ ਹੈ। ਉਹਨਾਂ ਦੇ ਕੁਝ ਕੇਸਿਸ ਆਉਂਦੇ ਆ ਜਿਹਦੇ 'ਚ ਉਹਨਾਂ ਨੂੰ ਲੱਗਦਾ ਵੀ ਕੁਝ ਅਸੀਂ ਹੈਲਪ ਆਊਟ ਕਰ ਸਕਦੇ ਹਾਂ, ਕੋਈ ਚੀਜ਼ਾਂ ਡਿਸਕਸ਼ਨ ਕਰਦੇ ਹਾਂ, ਬਟ ਫਾਈਨਲ ਆਊਟਕਮ ਉਹਦੀ ਇਹੀ ਆਉਂਦੀ ਹੈ ਵੀ ਇਹ ਨਾ ਲਾਈਵ ਜਦੋਂ ਜਿਸ ਬੰਦੇ ਨਾਲ ਹੋ ਰਿਹਾ ਹੁੰਦਾ ਲਾਈਵ।
ਹੂੰ।
ਹੁਣ ਤੁਸੀਂ ਅੰਡਰਸਟੈਂਡ ਕਰੋ, ਇੱਕ ਫਿਰੋਜ਼ਪੁਰ ਦਾ ਕੇਸ ਆਇਆ ਸੀਗਾ ਸਾਡੇ ਕੋਲੇ, ਇੱਕ ਡਾਕਟਰ ਦੇ ਚੌਵੀ ਲੱਖ ਰੁਪਈਏ ਗਵਾ ਲਏ ਸੀ ਉਹਨਾਂ ਨੇ ਲੋਟਰੀ ਸਕੈਮ ਦੇ ਵਿੱਚ।
ਹਾਂ।
ਅਸੀਂ ਸਾਰੇ ਵੈਲ ਐਜੂਕੇਟਿਡ ਆ, ਵਧੀਆ ਸਮਝਦਾਰ ਆ, ਅਸੀਂ ਆਪਣੇ ਆਪ ਨੂੰ ਮੰਨਦੇ ਹਾਂ, ਬਟ ਤੁਸੀਂ ਇਹ ਦੇਖੋ ਵੀ ਅਸੀਂ ਜਿਹੜੀ ਲੋਟਰੀ ਪਾਈ ਨਹੀਂ ਕਦੀ, ਅੱਜ ਵੀ ਉਹ ਲੋਟਰੀ ਸਕੈਮ ਚੱਲਦਾ ਪਿਆ, ਹਲੇ ਵੀ ਕਾਫੀ ਹੱਦ ਤੱਕ ਘੱਟ ਗਿਆ let's say, ਬਟ ਜਿਹੜੀ ਲੋਟਰੀ ਅਸੀਂ ਪਾਈ ਨਹੀਂ, ਅਸੀਂ ਅੱਜ ਵੀ ਸੋਚੀ ਜਾਂਦੇ ਹਾਂ ਸਾਡੀ ਲੋਟਰੀ ਨਿਕਲੀ।
ਜੀ। ਹੂੰ। ਹੂੰ। ਜੀ। ਹੂੰ।
ਉਹ ਚੌਵੀ ਲੱਖ ਰੁਪਏ ਡਾਕਟਰ ਸਾਹਿਬ ਦਾ ਏਜਡ ਸੀਗੇ, ਕਿਉਂਕਿ ਇਹਨਾਂ ਦਾ ਟਾਰਗੇਟ ਹੁੰਦਾ ਕਿ ਇੱਕ ਏਜਡ ਬੰਦੇ ਨੂੰ ਹੀ ਟਾਰਗੇਟ ਬਣਾਇਆ ਜਾਵੇ। ਉਹ ਏਜਡ ਬੰਦੇ ਕਿਉਂਕਿ ਫ੍ਰੀ ਵੀ ਹੁੰਦੇ ਆ, ਮੋਬਾਈਲ ਦੇ ਨਾਲ ਸੇਵੀ ਵੀ ਨਹੀਂ ਹੁੰਦੇ ਇੰਨੇ, ਉਹ ਅੰਡਰਸਟੈਂਡ ਮੋਬਾਈਲ ਇੰਨਾ ਅੰਡਰਸਟੈਂਡ ਵੀ ਨਹੀਂ ਕਰਦੇ ਹੁੰਦੇ।
ਹਾਂ। ਜਾਂ ਉਹਨਾਂ ਮੋਬਾਈਲ ਚਲਾਉਣਾ ਵੀ ਨਹੀਂ ਆਉਂਦਾ ਹੁੰਦਾ। ਹੂੰ।
ਉਹਨਾਂ ਦਾ ਟਾਰਗੇਟ ਬਣਾ ਕੇ ਉਹ ਕੇਸਿਸ ਕਰਨੇ ਸ਼ੁਰੂ ਕਰਦੇ ਆ।
ਹੂੰ।
ਤੋ ਇੱਦਾਂ ਦੇ ਹਜ਼ਾਰਾਂ ਲੱਖਾਂ ਟ੍ਰਾਂਜੈਕਸ਼ਨਸ ਨੇ। ਐਪਲੀਕੇਸ਼ਨਸ ਅੱਜ ਕੱਲ੍ਹ ਬਣਾ ਦਿੰਦੇ ਨੇ ਵੀ ਤੁਸੀਂ ਸ਼ੇਅਰ ਖਰੀਦੋ, ਸ਼ੇਅਰ ਦੇ ਵਿੱਚ ਕਮਿਟਮੈਂਟ ਹੈ, ਤੁਹਾਨੂੰ ਕਮਿਟਮੈਂਟ ਦੇ ਦਿੰਦੇ ਆ ਕਿ ਸਪੋਜ਼ ਤੁਸੀਂ ਕੋਈ ਸ਼ੇਅਰ ਖਰੀਦਿਆ, ਤੁਸੀਂ ਕੋਈ ਸ਼ੇਅਰ ਲਿਆ, ਤਾਂ ਤੁਹਾਨੂੰ ਪੰਦਰਾਂ ਦਿਨਾਂ 'ਚ, ਵੀਹ ਦਿਨਾਂ ਦੇ ਵਿੱਚ ਦੁੱਗਣੇ ਪੈਸੇ ਦੇ ਦਾਂਗੇ।
ਹੂੰ। ਜੀ। ਦੁੱਗਣੇ ਕਰਕੇ। ਐਪਸ ਬਹੁਤ ਸਾਰੀਆਂ ਚੱਲ ਰਹੀਆਂ ਨੇ।
ਉਹ ਐਪਸ ਨੇ ਦੁੱਗਣੇ ਕਰਕੇ ਦੇ ਦਾਂਗੇ। ਹੁਣ ਉਹ ਦੁੱਗਣੇ ਕਰਕੇ ਦਿੰਦੇ ਥੋੜ੍ਹੀ ਨਾ ਨੇ ਜੀ, ਫਿਜ਼ੀਕਲ ਪੈਸਾ ਤਾਂ ਹੈ ਹੀ ਨਹੀਂ।
ਹਾਂ। ਹਾਂ।
ਉਸੇ ਐਪ ਦੇ ਵਿੱਚ ਸਪੋਜ਼ ਤੁਹਾਡੇ ਤੋਂ ਦਸ ਹਜ਼ਾਰ ਰੁਪਈਆ ਲਿਆ, ਤਾਂ ਉਸੇ ਐਪ ਦੇ ਵਿੱਚ ਤੁਹਾਨੂੰ ਇੱਕ ਐਪਲੀਕੇਸ਼ਨ ਦੇ ਵਿੱਚ ਦਿਖਾਤਾ ਉਹਨਾਂ ਨੇ ਕਿ ਤੁਹਾਡਾ ਵੀਹ ਹਜ਼ਾਰ ਰੁਪਈਆ ਬਣ ਗਿਆ।
ਹਾਂ।
ਤੁਸੀਂ ਬਹੁਤ ਖੁਸ਼ ਹੋ ਜਾਂਦੇ ਹੋ, ਮੇਰਾ ਵੀਹ ਹਜ਼ਾਰ ਰੁਪਈਆ ਬਣ ਗਿਆ।
ਹਾਂ। ਹੂੰ।
ਦਸ ਹਜ਼ਾਰ ਰੁਪਏ ਤੁਸੀਂ ਫਿਜ਼ੀਕਲੀ ਕਿਸੇ ਅਕਾਊਂਟ 'ਚ ਟ੍ਰਾਂਸਫਰ ਕੀਤਾ, ਜਾਂ ਤੁਸੀਂ ਪੇਟੀਐਮ ਕੀਤਾ, ਜਾਂ ਤੁਸੀਂ ਯੂ ਪੀ ਆਈ ਕੀਤਾ, ਬਟ ਵੀਹ ਹਜ਼ਾਰ ਰੁਪਈਆ ਤੁਹਾਡਾ ਐਪਲੀਕੇਸ਼ਨ 'ਚ ਦਿਖਾਈ ਜਾਂਦੇ ਆ।
ਹਾਂ। ਹੂੰ।
ਇੱਦਾਂ ਹੀ ਜੇ ਕਈ ਵਾਰੀ ਤਾਂ ਇਸ ਲੈਵਲ ਤੱਕ ਚਲੇ ਜਾਂਦੇ ਆ, ਉਹ ਤੁਹਾਨੂੰ ਇਨੀਸ਼ੀਅਲ ਲੈਵਲ 'ਤੇ ਕੁਛ ਅਮਾਊਂਟ ਟ੍ਰਾਂਸਫਰ ਵੀ ਕਰ ਦਿੰਦੇ ਤੁਹਾਡੇ ਅਕਾਊਂਟ 'ਚ ਤੁਹਾਡਾ ਕੌਨਫੀਡੈਂਸ ਗੇਨ ਕਰਨ ਵਾਸਤੇ।
ਹੂੰ। ਓਕੇ।
ਪਰ ਉਹ ਜਦੋਂ ਉਹਨਾਂ ਨੂੰ ਮਲਟੀਪਲ ਲੈਕਸ ਦੇ ਵਿੱਚ ਟ੍ਰਾਂਜੈਕਸ਼ਨ ਜਾਂਦੀਆਂ ਨੇ, ਉਸ ਤੋਂ ਬਾਅਦ ਉਹ ਹੜੱਪੇ ਜਾਂਦੇ। ਤਾਂ ਸਾਨੂੰ ਆਪਣੀ ਫਿਤਰਤ ਨੂੰ, ਥੋੜ੍ਹਾ ਜਿਹਾ ਲਾਲਚ ਨੂੰ, ਇਹਨਾਂ ਚੀਜ਼ਾਂ ਨੂੰ ਵਰਕਆਊਟ ਕਰਕੇ ਕਰਨਾ ਚਾਹੀਦਾ।
ਹੂੰ।
ਦੂਸਰੀ ਗੱਲ, ਜਿੱਥੇ ਟਰਸਟ ਆ ਉੱਥੇ ਹੀ ਬ੍ਰੇਕ ਹੈ।
ਹਾਂ।
ਟਰਸਟ ਟਰਸਟ ਬ੍ਰੇਕ ਹੁੰਦਾ, ਜਿੱਥੇ ਵੀ ਟਰਸਟ ਆਉਂਦਾ ਉੱਥੇ ਬ੍ਰੇਕੇਜ ਵੀ ਆਉਂਦੀ ਹੈ। ਟਰਸਟ ਬ੍ਰੇਕ ਨੂੰ ਆਪਾਂ ਨੂੰ ਦੇਖਣਾ ਪਏਗਾ ਵੀ ਕਿੱਦਾਂ ਕੰਮ ਕਰਨਾ ਹੈਗਾ, ਕਿੱਦਾਂ ਨਹੀਂ ਕਰਨਾ। ਇੰਟਰਨਲੀ ਆਪਣੇ ਆਪ ਨੂੰ ਐਜੂਕੇਟ ਕਰਨਾ ਪਊਗਾ। ਮੈਂ ਜੋ ਅੰਡਰਸਟੈਂਡ ਕਰਦਾ, ਸਾਰੇ ਸਮਾਜ ਨੂੰ ਐਜੂਕੇਟ ਕਰਨਾ ਪਊਗਾ।
ਹੂੰ।
ਜੇ ਸਾਨੂੰ ਅਸੀਂ ਆਪਣੇ ਆਪ ਨੂੰ ਐਜੂਕੇਟ ਨਹੀਂ ਕਰਾਂਗੇ, ਪੜ੍ਹਦੇ ਹਾਂ, ਸਾਨੂੰ ਡਰ ਵੀ ਲੱਗਦਾ, ਰੋਜ਼ ਅਖਬਾਰਾਂ 'ਚ ਪੜ੍ਹਦੇ ਹਾਂ, ਸਾਨੂੰ ਡਰ ਲੱਗਦਾ, ਪਰ ਕੀ ਅਸੀਂ ਆਪਣੇ ਆਪ ਨੂੰ ਪ੍ਰਿਪੇਅਰ ਕਰਨ ਵਾਸਤੇ, ਰੈਡੀ ਕਰਨ ਵਾਸਤੇ ਕੋਈ ਚੀਜ਼ ਇੱਦਾਂ ਦੀ ਕਰਦੇ ਹਾਂ ਕਿ ਨਹੀਂ ਕਰਦੇ, ਉਹ ਦੇਖਣ ਵਾਲੀ ਗੱਲ ਆ।
ਹੂੰ ਹੂੰ
ਮੈਨੂੰ ਬਹੁਤ ਘੱਟ ਦਿਖਦੀ ਆ ਉਹਨਾਂ 'ਚ।
ਬੈਂਕਿੰਗ ਫਰਾਡਸ ਹੁੰਦੇ ਨੇ, ਤੁਹਾਡੇ ਕੋਲੇ ਬਹੁਤ ਸਾਰੇ ਮਸਲੇ ਆਉਂਦੇ ਹੋਣਗੇ, ਕਿ ਉਹਨਾਂ ਦੇ ਵਿੱਚ ਜੋ ਸਟਾਫ ਹੁੰਦਾ ਉਹਨਾਂ ਦੇ ਵਿੱਚੋਂ ਵੀ ਕੋਈ ਕਾਲੀ ਭੇਡ ਨਿਕਲ ਜਾਂਦੀ ਹੈ?
ਬਿਲਕੁਲ ਨਹੀਂ ਸਰ, ਹਰ ਮਹਿਕਮੇ ਦੇ ਵਿੱਚ ਜੀ ਕਿਤੇ ਨਾ ਕਿਤੇ ਸਰ, ਬਿਲਕੁਲ ਡੈਫੀਨੇਟਲੀ ਤੁਹਾਡੀ ਗੱਲ ਬਿਲਕੁਲ ਠੀਕ ਹੈ, ਕਿਤੇ ਨਾ ਕਿਤੇ ਕਾਲੀਆਂ ਭੇਡਾਂ ਸਾਰੇ ਪਾਸੇ ਹੁੰਦੀਆਂ।
ਕਿਉਂਕਿ ਡਾਟਾ ਤਾਂ ਕਿਤੇ ਨਾ ਕਿਤੇ ਬੈਂਕ ਤੋਂ ਹੀ ਜਾਣਾ ਹੁੰਦਾ।
ਕਾਲੀ ਭੇਡ ਇੱਦਾਂ ਦਾ ਨਹੀਂ ਹੈਗਾ ਵੀ ਕਾਲੀ ਭੇਡਾਂ ਇੱਕੋ ਹੀ ਮਹਿਕਮੇ 'ਚ ਜਾਂ ਕਿਤੇ, ਸਾਰੇ ਪਾਸੇ ਕਾਲੀਆਂ ਭੇਡਾਂ ਹੁੰਦੀਆਂ।
ਹੂੰ
ਤੁਹਾਡਾ ਡਾਟਾ ਟਰਾਂਸਫਰ ਹੁੰਦਾ ਜਾਂ ਤੁਹਾਡਾ ਡਾਟਾ ਜਾਂਦਾ ਜਾਂ ਤੁਹਾਡਾ ਡਾਟਾ ਉਹ ਬਾਏ ਕਰਦੇ ਆ।
ਹੂੰ
ਤੁਸੀਂ ਤਾਂ ਔਨਲਾਈਨ ਬੈਠੇ ਫੋਨ 'ਚ ਤੁਸੀਂ ਆਪਣੇ ਖੋਲ੍ਹ ਕੇ ਦੇਖੋ, ਗੂਗਲ ਦੇ ਵਿੱਚ ਤੁਸੀਂ ਲਿਖੋ ਉਹਨਾਂ ਨੂੰ ਕਿ ਸਾਨੂੰ ਡਾਟਾ ਚਾਹੀਦਾ ਹੈਗਾ, ਤੁਸੀਂ ਲਿਖੋ, ਤੁਹਾਡੇ ਕੋਲ ਪੰਜਾਹ ਇੱਦਾਂ ਦੀਆਂ ਐਪਲੀਕੇਸ਼ਨ ਆ ਜਾਣਗੀਆਂ ਜਿਹਦੇ 'ਚੋਂ ਡਾਟਾ ਵੇਚਦੇ ਤੁਹਾਨੂੰ ਦਿਖ ਜਾਣਗੇ।
ਹਾਂ ਹੂੰ ਤਾਂ ਠੀਕ ਹੈ ਜੀ, ਸ਼ੁਕਰੀਆ ਤੁਸੀਂ ਕੀਮਤੀ ਸਮਾਂ ਦਿੱਤਾ।
Thank you very much sir, thank you very much, ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਤਾਂ ਇਹ ਸਨ ਜੋਗੇਸ਼ਵਰ ਪ੍ਰਤਾਪ ਸਿੰਘ, ਜਿਹੜੇ ਕਿ ਬੈਂਕਿੰਗ ਫਰਾਡਸ ਦੇ ਮਾਮਲਿਆਂ ਨੂੰ ਡੀਲ ਕਰਦੇ ਨੇ, ਬਹੁਤ ਸਾਰੇ ਮਸਲਿਆਂ ਨੂੰ ਜਿਹੜਾ ਡਿਟੈਕਟ ਕਰਕੇ ਦਿੰਦੇ ਨੇ। ਤਾਂ ਉਹਨਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ, ਉਹਨਾਂ ਨੇ ਬਹੁਤ ਸਾਰੇ ਪ੍ਰੀਕਾਸ਼ਨਸ ਵਰਤਣ ਦੇ ਲਈ ਜਿਹੜਾ ਕਿਹਾ ਕਿ ਜੋ ਅਸੀਂ ਬੈਂਕਿੰਗ ਨੂੰ ਆਨਲਾਈਨ ਬੈਂਕਿੰਗ ਇਸਤੇਮਾਲ ਕਰ ਰਹੇ ਹਾਂ ਉਸ ਦੇ ਲਈ ਕੀ ਪ੍ਰੀਕਾਸ਼ਨਸ ਹੋਣੇ ਚਾਹੀਦੇ ਨੇ, ਜਾਂ ਵਡੇਰੀ ਉਮਰ ਦੇ ਲੋਕ ਨੇ ਉਹਨਾਂ ਦੇ ਲਈ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਉਹ ਸਾਰੀਆਂ ਗੱਲਾਂ ਬਾਤਾਂ ਉਹਨਾਂ ਨੇ ਆਪਣੀਆਂ ਤੁਹਾਡੇ ਸਾਹਮਣੇ ਰੱਖੀਆਂ ਨੇ। ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਹੋਰ ਵੀ ਖਬਰਾਂ ਤੇ ਅਪਡੇਟ ਦੇਖਣ ਦੇ ਲਈ ਜੁੜੇ ਰਹੋ the Punjabi Link ਦੇ ਨਾਲ।